ਲਾਡੀ।
ਹਾਂ ਮਾਂ।
ਲਾਡੀ, ਉਰੇ ਆ ਪੁੱਤ, ਮੇਰੀ ਗੱਲ ਸੁਣ।
ਕੀ ਹੋ ਗਿਆ?
ਹੋਣਾ ਤਾਂ ਕੀ ਐ, ਸੁੱਖੀ ਸਾਂਦੀ ਕਾਹਨੂੰ ਕੁਛ ਹੋਵੇ ਪੁੱਤ।
ਹੂੰ
ਮੈਂ ਤਾਂ ਤੈਨੂੰ ਐਂ ਕਹਿਣੀ ਆ, ਮੈਂ ਕਿਹਾ ਕੱਲ ਮੈਂ ਮਨਿੰਦਰ ਦੇ ਪਿਓ ਨੂੰ ਫੋਨ ਕੀਤਾ ਸੀਗਾ, ਉਹਨੂੰ ਕਿਹਾ ਸੀ ਮਾਂ ਭਾਈ ਮੁੰਡੇ ਵਾਲਿਆਂ ਨਾਲ ਗੱਲਬਾਤ ਕਰਕੇ ਦੱਸ ਸਾਨੂੰ, ਫਿਰ ਚੱਲ ਆਪਾਂ ਇੱਕ ਦਿਨ ਘਰ-ਬਾਰ ਦੇਖ ਆਵਾਂਗੇ ਜਾ ਕੇ।
ਹੂੰ ਹੂੰ
ਉਹ ਕਹਿੰਦਾ ਸੀ ਪਤਾ ਨਹੀਂ ਮੈਂ ਵਿਚੋਲੇ ਨਾਲ ਗੱਲ ਕਰਕੇ ਦੱਸ ਦਾਂਗਾ, ਲਾਡੀ ਨੂੰ ਦੱਸ ਦੂੰ। ਤੈਨੂੰ ਮੈਂ ਪੁੱਛਦੀ ਆ ਵੀ ਤੈਨੂੰ ਫੋਨ ਕਰਤਾ ਉਹਨੇ, ਆ ਗਿਆ ਕੋਈ ਉੱਤਰ ਪੱਤਰ?
ਫੋਨ ਆਏ ਤਾਂ ਪਏ ਸੀਗੇ, ਪਰ ਮੇਰੀ ਗੱਲ ਨਹੀਂ ਹੋਈ ਮਾਂ।
ਹਾਂ, ਲੈ ਦੱਸ, ਤੂੰ ਵੀ ਬਾਲਾ ਘੋਲੀ ਹੈਗਾ ਭਾਈ।
ਦੋ ਫੋਨ ਆਏ ਸੀਗੇ। ਨਹੀਂ ਕੌਲੀ ਕਾਹਨੂੰ, ਆ ਦੇਖ 10:41 ਤੇ ਆਇਆ ਫੋਨ ਤਾਂ ਆਇਆ ਸੀਗਾ, ਪਰ ਗੱਲ ਨਹੀਂ ਹੋਈ।
ਹਾਂ, ਚੱਲ ਮੇਰੀ ਗੱਲ ਸੁਣ, ਹਾਂ ਉਹਨੂੰ ਮਨਿੰਦਰ ਨੂੰ ਪੁੱਛ ਕੀ ਆ, ਉਹਨੂੰ ਕਹਿਤਾ ਹੋਵੇ ਫਿਰ।
ਬਾਕੀ ਮਨਿੰਦਰ ਨੂੰ ਨਾ ਕਰਤਾ ਹੋਵੇ ਫੋਨ। ਮਨਿੰਦਰ
ਉਹ ਪੁੱਤ ਮਾੜੀ ਗੌਰ ਰੱਖਿਆ ਕਰ, ਫੋਨ ਚੱਕ ਲਿਆ ਕਰ, ਕਿਸੇ ਦਾ ਕੋਈ ਜ਼ਰੂਰੀ ਕੰਮ ਵੀ ਹੁੰਦਾ ਹੈਗਾ।
ਉਹ ਸਾਇਲੈਂਟ ਪਿਆ ਸੀ, ਮੈਨੂੰ ਹੁਣ ਕੀ ਪਤਾ ਸੀਗਾ, ਮੈਨੂੰ ਤਾਂ ਐਂ ਸੀ ਚੱਲ ਤੇਰੀ ਗੱਲ ਹੋ ਜੂਗੀ।
ਹਾਂ
ਹਾਂਜੀ।
ਤੈਨੂੰ ਤੇਰੇ ਡੈਡੀ ਦਾ ਫੋਨ ਤਾਂ ਨਹੀਂ ਆਇਆ?
ਹਾਂ, ਆਇਆ ਸੀਗਾ ਡੈਡੀ ਦਾ ਫੋਨ ਮੈਨੂੰ।
ਕੀ ਕਹਿੰਦੇ?
ਉਹ ਮੰਮੀ ਨੇ ਗੱਲ ਕੀਤੀ ਹੋਊਗੀ ਵੀ ਅਸੀਂ ਘਰ-ਬਾਰ ਦੇਖ ਕੇ ਆਉਣਾ, ਜਿੱਥੇ ਡੈਡੀ ਨੇ ਗੱਲ ਚਲਾਈ ਸੀ ਰਿਸ਼ਤੇ ਦੀ।
ਹਾਂ,
ਹਾਂ ਹਾਂ,
ਤੇ ਫਿਰ ਡੈਡੀ ਨੇ ਉਹ ਚਾਚੇ ਨੇ ਗੁਰਭੇਜ ਨਾਲ ਗੱਲ ਕਰ ਲਈ ਸੀ ਜਿਹੜੇ ਰਿਸ਼ਤਾ ਕਰਵਾ ਰਿਹਾ।
ਅੱਛਾ।
ਅੱਛਾ।
ਤੇ ਉਹ ਮੁੰਡੇ ਵਾਲੇ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਐਤਵਾਰ ਨੂੰ ਵਿਹਲੇ ਆ, ਵੀ ਨਾਲ ਤਾਂ ਮੁੰਡਾ ਘਰੇ ਹੋਊਗਾ, ਨਾਲੇ ਵੀ ਉਹਦਾ ਪਿਓ ਘਰੇ ਹੋਊਗਾ, ਬਾਕੀ ਸਾਰੇ ਘਰੇ ਹੋਣਗੇ, ਵੀ ਉਹਦੇ ਆ ਕੇ ਘਰ-ਬਾਰ ਦੇਖ ਜਾਣ।
ਹੂੰ ਐਤਵਾਰ ਦਾ ਦਿਨ ਦੇਤਾ।
ਹਾਂ, ਬਾਕੀ ਡੈਡੀ ਕਹਿੰਦਾ ਵੀ ਤੇਰੀ ਮੰਮੀ ਤੇ ਲਾਡੀ ਨੂੰ ਪੁੱਛ ਲੈ ਵੀ ਉਹ ਵਿਹਲੇ ਆ ਐਤਵਾਰ ਨੂੰ, ਫਿਰ ਆਪਾਂ ਉਹ ਦਿਨ।
ਲੈ ਮੰਮੀ ਕਿਹੜਾ ਪ੍ਰੋਫੈਸਰ ਲੱਗੀ ਹੈਗੀ।
ਉਹ ਨਹੀਂ ਮੰਮੀ, ਕਈ ਵਾਰ ਕਿਤੇ ਜਾਣਾ ਪੈਂਦਾ ਨਾ ਆਪਾਂ ਨੂੰ, ਤਾਂ ਕਰਕੇ ਕਹਿੰਦੀ ਸੀਗੀ।
ਹੋਰ ਚੱਲ ਕੋਈ ਨਹੀਂ, ਉਹ ਤਾਂ ਜੇ ਕਿਤੇ ਜਾਣਾ ਵੀ ਹੋਊ ਕਾਹਨੂੰ, ਫਿਰ ਘਰੇ ਰਹਿ ਜਾਂਗੇ, ਨਾ ਜਾਵਾਂਗੇ।
ਨਹੀਂ ਵਿਹਲੇ ਆ,
ਹਾਂ।
ਵਿਹਲੇ ਆ, ਕੋਈ ਗੱਲ ਨਹੀਂ, ਐਤਵਾਰ ਨੂੰ ਜਾ ਆਵਾਂਗੇ।
ਹਾਂ
ਹਾਂ, ਬਾਕੀ ਤੁਹਾਨੂੰ ਪਤਾ ਡੈਡੀ ਮਾੜਾ ਰਿਸ਼ਤਾ ਤਾਂ ਲੱਭਦਾ ਨਹੀਂ ਹੈਗਾ।
ਹੂੰ
ਬਾਕੀ ਤਾਂ ਡੈਡੀ ਨੇ ਸਾਰਾ ਘਰ-ਬਾਰ ਆਪ ਦੇਖਿਆ, ਮੈਨੂੰ ਦੱਸਦਾ ਸੀ ਡੈਡੀ, ਕਹਿੰਦਾ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ ਮੁੰਡਾ ਵੀ ਤੇ ਘਰ-ਬਾਰ ਵੀ।
ਹਾਂ,
ਉਹ ਤਾਂ ਮਨਿੰਦਰ ਜਾ ਕੇ ਪਤਾ ਲੱਗ ਜੂਗਾ, ਦੇਖ ਲਾਂਗੇ ਆਪਾਂ।
ਚੱਲ ਉਹ ਤਾਂ ਆਕਾਸ਼ ਮੇਰੀ ਗੱਲ ਸੁਣ, ਇਹਦਾ ਪਿਓ ਕਿਹੜਾ ਆਪਾਂ ਨੂੰ ਮਾੜੇ ਥਾਂ ਖੜਾਊਗਾ, ਉਹਨੂੰ ਵੀ ਪਤਾ ਹੀ ਹੈ ਵੀ ਆਪਾਂ ਕੁੜੀ ਦਾ ਕਿਹੋ ਜਿਹਾ ਘਰ-ਬਾਰ ਟੋਲਦੇ ਆ, ਉਹ ਜਿਹੀ ਅਗਲਾ ਟਕਰਾਉਂਦਾ ਹੁੰਦਾ।
ਹਾਂ ਹਾਂ, ਉਹ ਬਾਕੀ ਮਾਂ ਪਹਿਲਾਂ ਪਹਿਲਾਂ ਤਾਂ ਸਾਰੇ ਚੰਗੇ ਹੁੰਦੇ ਆ, ਹੈਂ, ਬਾਅਦ ਚ ਪਤਾ ਲੱਗਦਾ ਹੁੰਦਾ ਵਰਤੇ ਦਾ।
ਹਾਂ,
ਇੱਕ
ਚੱਲ ਫਿਰ ਇਹ ਤਾਂ ਹੁਣ ਕਰਮਾਂ ਦੀਆਂ ਖੇਡਾਂ ਨੇ।
ਹਾਂ
ਮੰਮੀ ਹੋਰ ਗੱਲ ਕਰਦੇ ਸੀਗੇ ਡੈਡੀ।
ਹਾਂ
ਡੈਡੀ ਕਹਿੰਦੇ ਤੇਰੀ ਮੰਮੀ ਨਾਲ ਰਾਏ ਕਰੀ ਵੀ ਆਪਾਂ ਜਿਹੜੇ ਮੁੰਡਿਆਂ ਨੂੰ ਸਾਰੀ ਗੱਲ ਦੱਸਣੀ ਆ ਕਿ ਕੋਈ ਵਿੱਚ ਮਾੜਾ ਮੋਟਾ ਵਿੱਚੋਂ ਓਹਲਾ ਰੱਖਣਾ।
ਪੁੱਤ ਨਹੀਂ, ਮੇਰੀ ਗੱਲ ਸੁਣ ਮੁੰਡਿਆ, ਸਾਰੀ ਗੱਲ ਨਹੀਂ ਦੱਸਣੀ ਹੈਗੀ।
ਨਹੀਂ ਨਹੀਂ ਨਹੀਂ, ਸਾਰੀ ਗੱਲ ਦੱਸਣੀ ਹੈ।
ਦੇਖੋ ਹੁਣ ਜਿਹੜੀ ਜ਼ਮੀਨ ਦੀ ਗੱਲ ਹੈਗੀ, ਠੀਕ ਹੈ, ਆਪਾਂ ਜਿਹੜਾ ਕੁੜੀ ਨਾਲ ਜ਼ਮੀਨ ਲਵਾਉਣੀ ਹੈ ਜਿਹੜੀ, ਚੱਲ ਆਪਣੀ ਤਾਂ ਰਾਏ ਹੈਗੀ, ਠੀਕ ਹੈ, ਵੀ ਉਹ ਆਏ ਹੈਗਾ ਵੀ ਆਪਾਂ ਪਹਿਲਾਂ ਨਹੀਂ ਮੁੰਡੇ ਵਾਲਿਆਂ ਨੂੰ ਭਾਫ ਕੱਢਦੇ।
ਹੂੰ ਹੂੰ ਹੂੰ
ਕਈ ਵਾਰੀ ਫਿਰ ਪੁੱਤ ਅਗਲਾ ਲਾਲਚੀ ਜਿਹਾ ਹੋ ਜਾਂਦਾ ਜਾਂ ਕੁਛ ਹੋਰ ਹੈ।
ਉਹ ਯਾਰ,
ਦੇਖ ਜਿਹੜੀ ਆਪਾਂ ਪੁੰਨ ਅਰਥੀ ਉਹਦੇ ਨਿਮਿਰਤ ਰੱਖ ਲਈ ਜ਼ਮੀਨ, ਉਹ ਤਾਂ ਆਪਾਂ ਨੂੰ ਦੇਣੀ ਦੇਣੀ ਹੈ, ਵੀ ਬਾਅਦ ਚ ਹੀ ਅਗਲੇ ਨੂੰ ਉਹ ਦੱਸਾਂਗੇ।
ਉਹ ਮਾਂ ਮੇਰੀ ਗੱਲ ਸੁਣ, ਬਾਅਦ ਦੀ ਗੱਲ ਬਾਅਦ ਚ ਹੋ ਜਾਂਦੀ ਹੈ, ਠੀਕ ਹੈ।
ਹਾਂ
ਪਤਾ ਕੀ ਗੱਲ ਹੈ ਵੀ ਜਦੋਂ ਆਪਾਂ ਉਹਨੂੰ ਜ਼ਮੀਨ ਦੇਣੀ ਕਰ ਹੀ ਲਈ, ਠੀਕ ਹੈ, ਜਿੱਦੇ ਉਹਦਾ ਵੀ ਪੱਕ ਠੱਕ ਹੋ ਗਈ, ਮੈਂ ਤਾਂ ਜੀਤੀ ਦੇ ਨਾਮ ਉਹਦੇ ਹੀ ਲਵਾ ਦੇਣੀ ਹੈ। ਬਾਅਦ ਚ ਬੂਝ ਤਾਂ ਮੈਨੂੰ ਨਹੀਂ ਸਿਸਟਮ ਪਤਾ, ਸਿੱਧੀ ਜੀ ਗੱਲ ਹੈ।
ਚੱਲ ਫਿਰ ਆਪਾਂ ਅਗਲੇ ਨੂੰ ਤਾਂ ਨਹੀਂ ਭਾਫ ਕੱਢਣੀ, ਤੂੰ ਚੁੱਪ ਕਰ।
ਹਾਂ
ਐ ਤੈਨੂੰ ਨਹੀਂ ਪਤਾ ਅੱਜ ਕੱਲ੍ਹ ਅਗਲਾ ਨਾ ਫਿਰ ਉਵੇਂ ਹੀ ਲਾਲਚ ਕਰਨ ਲੱਗ ਜਾਂਦਾ ਹੁੰਦਾ ਹੈਗਾ।
ਮੰਮੀ, ਮੈਂ ਗੱਲ ਜ਼ਮੀਨ ਦੀ ਨਹੀਂ ਕਰੀ ਜਾਂਦੀ।
ਹੂੰ
ਹੋਰ
ਮੈਂ ਜਿਵੇਂ ਜੀਤੀ ਦਾ ਪਹਿਲਾਂ ਵਿਆਹ ਹੋਇਆ ਵਿਆਹ, ਉਹਦੇ ਸਹੁਰਿਆਂ ਜਿਹੜੇ ਕੇਸ ਆਪਾਂ ਲਾਇਆ ਸੀਗਾ ਜਾਂ ਜਿਵੇਂ ਨਿਬੜਿਆ ਪੰਚਾਇਤ 'ਚ, ਉਹ ਗੱਲਾਂ ਕਰਦੀ ਆ ਵੀ।
ਓਏ ਉਹ ਤਾਂ ਦੱਸੀਆਂ ਹੀ ਆ ਸਾਰੀਆਂ, ਉਹ ਤਾਂ ਮੈਂ ਡੈਡੀ ਨੂੰ ਫੋਨ ਕਰਕੇ ਕਹਿ ਤਾ ਸੀਗਾ, ਮੈਂ ਕਿਹਾ ਕੱਲੀ ਕੱਲੀ ਗੱਲ ਦੱਸਿਓ ਵੀ ਕੱਲ ਨੂੰ ਕਿਤੇ ਆਪਣਾ ਬਾਅਦ ਵਿੱਚ ਗੱਲ ਦੇਣੀ ਆ ਜੇ, ਠੀਕ ਆ ਨਾ?
ਪੁੱਤ। ਹਾਂ ਪੁੱਤ, ਮੇਰੀ ਗੱਲ ਸੁਣ, ਇਹਨਾਂ ਗੱਲਾਂ ਦੇ ਲੁਕੋ ਨਹੀਂ ਰਹਿੰਦੇ ਹੁੰਦੇ।
ਹਾਂ,
ਨਾਲੇ ਆਪਾਂ ਲੁਕੋ ਰੱਖ ਕੇ ਆਪਾਂ ਅਗਲੇ ਨੂੰ ਕਿਸੇ ਉਹਦੇ 'ਚ ਵੀ ਨਹੀਂ ਰੱਖਣਾ, ਮੁੜ ਕੇ ਆਪਣਾ ਕਲੇਸ਼ ਪੈਂਦਾ ਫਿਰੇ।
ਆ ਜਦੋਂ ਪਹਿਲਾਂ ਆ ਪਿਛਲੀ ਵਾਰ ਰਿਸ਼ਤਾ ਦੇਖਿਆ ਸੀਗਾ, ਉਦੋਂ ਲੁਕੋ ਰੱਖਿਆ ਸੀ, ਉਦੋਂ ਪਤਾ ਨਹੀਂ ਲੱਗਿਆ ਸੀਗਾ, ਅਗਲੇ ਨੇ ਝੱਟ ਨਾ ਕਰਤੀ ਬਾਅਦ ਜਦੋਂ ਪਤਾ ਲੱਗ ਗਿਆ।
ਜਿੰਨੀ ਗੱਲ ਹੈ ਭਾਈ ਸਾਫ਼-ਸਾਫ਼ ਕਰਾਂਗੇ ਸੱਦ। ਹਾਂ, ਉਹੀ ਤਾਂ ਹੈ ਫਿਰ। ਹਾਂ
ਉਹ ਤਾਂ ਆਪਾਂ ਲੁਕੋ ਥੋੜਾ ਰੱਖਿਆ ਸੀ, ਅੱਗੇ ਜਿਹੜੇ ਵਿੱਚ ਕਰਾ ਰਿਹਾ ਸੀ ਰਿਸ਼ਤਾ ਉਹਨੇ ਲੁਕੋ ਰੱਖਿਆ ਸੀਗਾ, ਉਹਦੇ
ਹੂੰ
ਹਾਂ, ਉਹੀ ਹੈ ਨਾ, ਫਿਰ ਬਾਅਦ ਚ ਪੁੱਤ ਫਰਕ ਪੈ ਜਾਂਦਾ ਹੈਗਾ।
ਕਰਕੇ ਹੋਇਆ ਸਾਰਾ ਕੁਝ।
ਹੁਣ ਜੇ ਆਪਣੇ 'ਚ ਕੋਈ ਗੱਲ ਦੀ ਘਾਟ ਵਾਧ ਨਾ ਹੋਊਗੀ, ਕੱਲ ਨੂੰ ਆਪਾਂ ਅਗਲੇ ਨੂੰ ਕਹਿਣ ਜੋਕਰੇ ਤਾਂ ਹੋਵਾਂ, ਭਾਈ ਅਸੀਂ ਸਾਰੀ ਗੱਲ ਦੱਸਤੀ ਤੁਹਾਨੂੰ।
ਬਸ ਠੀਕ ਆ ਫਿਰ, ਹੁਣ ਐਤਵਾਰ ਦਾ ਕਹਿ ਤਾ ਉਹਨਾਂ ਨੇ, ਐਤਵਾਰ ਨੂੰ ਜਾਵਾਂਗੇ, ਦੇਖ ਆਵਾਂਗੇ, ਜੇ ਗੱਲ ਜੱਚ ਗਈ ਤਾਂ ਫਿਰ ਮੈਂ ਵੀ ਸੋਮਵਾਰ ਨੂੰ ਪਤਾ ਕੀ ਆ, ਫਿਰ ਨਾਮ ਜ਼ਮੀਨ ਕਰਾ ਕੇ ਇਹਦੇ ਤੇ ਕੰਮ ਨਿਬੇੜ ਹੀ ਦੇਊਂਗਾ।
ਹਾਂ ਹਾਂ,
ਮੇਰੀ ਗੱਲ ਤਾਂ ਸੁਣੋ, ਇੰਨੇ ਤੱਤੇ ਕਾਲੇ ਨਾ ਚੱਲੋ।
ਹਾਂ ਹਾਂ,
ਕੋਈ ਗੱਲ ਨਹੀਂ, ਜ਼ਮੀਨ ਤਾਂ ਨਾਮ ਹੋ ਹੀ ਜਾਊਗੀ, ਤੁਸੀਂ ਕਿਹੜਾ ਕਿਤੇ ਭੱਜੀ ਜਾਂਦੇ ਹੋ?
ਓ ਯਾਰ ਇਹ ਤਾਂ ਜੀਤੀ ਦੇ ਨਾਮ ਕਰਾਉਣੀ ਆ, ਆਪਾਂ ਕਿਹੜਾ ਉਹਨਾਂ ਦੇ ਨਾਮ ਕਰਾਉਣੀ ਹੈ, ਕੋਈ ਗੱਲ ਨਹੀਂ।
ਤੇ ਇੱਕ ਦਿਨ 'ਚ ਤਾਂ ਜ਼ਮੀਨ ਨਾਮ ਹੋਣ ਵੀ ਨਹੀਂ ਲੱਗੀ, ਟਾਈਮ
ਕਿਆ
ਚੱਲ
ਲੱਗੂਗਾ ਨਾ ਜੇ।
ਕਮਾਲ ਹੋ ਗਈ।
ਤੁਸੀਂ ਕਾਹਨੂੰ ਪਾਉਣੇ ਆ, ਕੋਈ ਨਹੀਂ, ਇਹ ਤਾਂ ਕਾਗਜ਼ੀ ਕਾਰਵਾਈ ਤੇ ਮਹੀਨੇ ਵੀ ਲੰਘ ਜਾਂਦੇ ਹੁੰਦੇ ਆ।
ਹਾਂ ਆਹੋ,
ਕਦੇ ਤਹਿਸੀਲਦਾਰ ਨਹੀਂ ਬੈਠਾ ਹੁੰਦਾ, ਕਦੇ ਕੋਈ ਕਾਗਜ਼ ਰਹਿ ਜਾਂਦਾ, ਕਦੇ ਕੋਈ ਕੋਈ ਨਹੀਂ, ਉਹ ਤਾਂ ਹਜੇ।
ਉਹ ਮੈਂ ਤਾਂ ਊਂ ਗੱਲ ਕੀਤੀ ਆ ਵੀ ਸੋਮਵਾਰ ਨੂੰ ਜਾ ਕੇ ਗੱਲ ਕਰ ਆਵਾਂਗੇ ਕਿਰਾਂ।
ਹਾਂ ਹਾਂ,
ਹੂੰ ਜਾ ਲਿਆ ਜਾ।
ਮੈਂ ਚਾਹ ਲੈ ਕੇ ਆਉਂਦੀ।
ਜਲਿਆ ਹਲੇ ਤਾਂ ਆਏਗਾ ਪੁੱਤ ਵੀ ਚੱਲ ਸੁੱਖ ਸਾਂਦ ਨਾਲੇ ਕਾਰਜ ਸਿਰੇ ਚੜ ਜੇ।
ਜ਼ਮੀਨ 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 ਜ਼ਮੀਨ, ਜਦੋਂ ਬੈਠ ਜੂਗੀ ਉਦੋਂ ਇਹਦੇ ਕੋਲ ਇੱਕ ਹੀ ਗੱਲ ਹੈ, ਕੁੜੀ ਦੇ ਨਾਮ ਜ਼ਮੀਨ ਕਰਾਉਣੀ ਹੈ, ਕੁੜੀ ਦੇ ਨਾਮ ਜ਼ਮੀਨ ਕਰਾਉਣੀ ਹੈ। ਇਹ ਜਾਣ ਜਾਣ ਕੇ ਸਾਨੂੰ ਸੁਣਾਉਂਦੀ ਆ, ਇਹਨੂੰ ਆਏ ਕਿਤੇ ਮੁੱਕਰੀ ਨਾ ਜਾਣ। ਉੱਤੋਂ ਲਾਡੀ, ਉਹਨੂੰ ਵੀ ਕੋਈ ਗੱਲ ਨਹੀਂ ਸਮਝ ਆਉਂਦੀ। ਜਿਵੇਂ ਪਹਿਲਾਂ ਮਾਂ ਮਗਰ ਲੱਗਦਾ ਸੀਗਾ, ਹੁਣ ਫੇਰ ਆਪਦੀ ਮਾਂ ਮਗਰ ਲੱਗਣ ਲੱਗ ਗਿਆ। ਮਸਾਂ ਮੈਂ ਇਹਨੂੰ ਆਪਦੀ ਗੱਲ ਮੰਨਣ ਲਾਇਆ ਸੀਗਾ, ਹੁਣ ਮਾਂ ਜੀ ਨੇ ਫੇਰ ਮਗਰ ਲਾਇਆ। ਆ ਬੁੱਧੂ ਤਾਂ ਮੈਂ ਆ ਜਿਹੜੀ ਨੇ ਕਹਿ ਕਹਿ ਕੇ ਕੋਈ ਨਾ ਮਾਂ ਆਪਣੀ ਬੁਲਾ ਲਾ, ਕੋਈ ਨਾ ਮਾਂ ਆਪਣੀ ਬੁਲਾ ਲਾ। ਗਲਤੀਆਂ ਤਾਂ ਮੇਰੀਆਂ ਹੀ ਨੇ। ਆ ਜਿਹੜਾ ਮੇਰਾ ਭੋਲਾ ਪਾਣਾ ਨਾ, ਇਹੀ ਮੈਨੂੰ ਲੈ ਕੇ ਬੈਠੂਗਾ ਕਿਸੇ ਦਿਨ। ਮੈਨੂੰ ਤਾਂ ਲੈ ਕੇ ਬੈਠੂਗਾ ਹੀ ਬੈਠੂਗਾ, ਆ ਨਾਲ ਮੇਰੇ ਜਵਾਕਾਂ ਨੂੰ ਵੀ ਲੈ ਕੇ ਬੈਠੂਗਾ। ਨਾਲੇ ਕੱਲ ਨੂੰ ਮੈਨੂੰ ਗੱਲਾਂ ਦੇਣੀਆਂ ਆਉਣਗੀਆਂ, ਕੀ ਕਿਸੇ ਨੂੰ ਮੈਂ ਦੱਸੂਗੀ ਦੱਸ? ਨਹੀਂ, ਐਵੇਂ ਜ਼ਮੀਨ ਤਾਂ ਨਹੀਂ ਮੈਂ ਜਾਣ ਦਿੰਦੀ। ਇਹ ਕਿਵੇਂ ਹੋ ਸਕਦਾ ਕਿ ਜ਼ਮੀਨ ਜੀਤੀ ਦੇ ਨਾਮ ਲੱਗ ਜੇ? ਨਾਲੇ ਮੈਂ ਵੀ ਤਾਂ ਆਪਦੇ ਮਾਪਿਆਂ ਦੀ ਕੱਲੀ ਕੱਲੀ ਧੀ ਆ, ਜ਼ਮੀਨ ਤਾਂ ਮੈਂ ਨਹੀਂ ਲੈ ਕੇ ਆਈ ਆਪਦੇ ਪਿਓ ਕੋਲੋਂ, ਇਹ ਕਿਵੇਂ ਜ਼ਮੀਨ ਲੈ ਕੇ ਜਾ ਸਕਦੀ ਆ? ਨਾ, ਮੰਮੀ ਦੀ ਜਿਹੜੀ ਗੱਲ ਹੈ ਨਾ ਵੀ ਜਿਹੜੀ ਮੈਂ ਜ਼ਮੀਨ ਆ ਜੀਤੀ ਦੇ ਨਾਮ ਕਰਾ ਦੂੰਗੀ, ਇਹ ਮੈਂ ਪੂਰੀ ਨਹੀਂ ਹੋਣ ਦਿੰਦੀ, ਕੁਛ ਮਰਜ਼ੀ ਹੋ ਜੇ। ਉਹ ਤਾਂ ਸ਼ੁਕਰ ਆ ਮੇਰੇ ਡੈਡੀ ਦਾ ਜਿਹੜਾ ਮੈਨੂੰ ਸਮਝਾ ਗਿਆ, ਆ ਮੇਰੇ ਖਾਨੇ 'ਚ ਨਾ ਦੋ ਗੱਲਾਂ ਪਾ ਗਿਆ, ਨਹੀਂ ਤਾਂ ਮੈਂ ਸੁੰਨ ਬੱਟਾ ਜੀ ਜਿਵੇਂ ਕਹੀਏ ਨੇ ਮਗਰ ਲੱਗੀ ਜਾਂਦੀ ਸੀਗੀ। ਪਰ ਹੁਣ ਨਹੀਂ, ਹੁਣ ਮੈਂ ਭੋਲੀ ਨਹੀਂ ਬਣਨਾ, ਮੈਨੂੰ ਆਪਦੇ ਜਵਾਕਾਂ ਵਾਸਤੇ ਹੁਣ ਚਲਾਕ ਬਣਨਾ ਹੀ ਪਊਗਾ। ਜ਼ਮੀਨ ਤਾਂ ਨਹੀਂ ਮੈਂ ਜੀਤੀ ਦੇ ਨਾਮ ਲੱਗਣ ਦਿੰਦੀ।
ਜਿੱਥੇ ਆਪਾਂ ਦੇਖਣ ਜਾਈਏ ਆਪਣੇ ਸਾਰੀ ਗੱਲਬਾਤ ਫਿੱਟ ਹੋ ਜੇ ਤੇ ਅਗਲਿਆਂ ਦੇ ਕੁੜੀ ਫਿੱਟ ਆ ਜੇ।
ਮੈਂ ਵੀ ਐਂ ਕਹਿਣਾ ਗਾ ਬਸ ਵੀ ਐਤਵਾਰ ਦਾ ਦਿਨ ਵਧੀਆ ਚੜੇ, ਠੀਕ ਹੈ, ਜਿਵੇਂ ਵਿਚੋਲੇ ਨੇ ਆਪਾਂ ਨੂੰ ਦੱਸਿਆ ਵੀ ਘਰ-ਬਾਰ ਸਾਰਾ ਕੁਝ ਉਸੇ ਤਰ੍ਹਾਂ ਦਾ ਹੀ ਹੋਵੇ ਨਾ, ਬਸ ਫਿਰ ਸਿਰੇ ਲੱਗ ਜੂਗੀ ਗੱਲ।
ਹਾਂ ਹਾਂ, ਚੱਲ ਕੋਈ ਨਹੀਂ, ਮੈਂ ਤਾਂ ਤੜਕੇ ਹੱਥ ਨੇ ਹੀ ਅਰਦਾਸਾਂ ਕਰਦੀ ਆ ਵੀ ਮਾਲਕਾ ਹੁਣ ਜਵਾਕੜੀ ਦੇ ਸਿਰ ਤੇ ਹੱਥ ਰੱਖੀ ਭਾਈ।
ਲੈ ਮਾਂ ਪੀ ਲੈ ਚਾਹ।
ਸਾਰਾ ਕੁਝ ਠੀਕ ਹੀ ਹੋਊਗਾ ਮੰਮੀ, ਜੇ ਆਪਾਂ ਦਿਮਾਗ ਨਾਲ ਚੱਲਾਂਗੇ। ਥੋੜ੍ਹੀਆਂ ਜਿਹੀਆਂ ਗੱਲਾਂ ਆਪਾਂ ਨੂੰ ਵੀ ਸੋਚਣੀਆਂ ਪੈਣਗੀਆਂ ਕੁਛ ਕੁ। ਹੁਣ ਤੁਹਾਨੂੰ ਮੈਂ
ਕੀ ਹੋ ਗਿਆ? ਕੀ ਸੋਚਣਾ ਪਊਗਾ? ਤੂੰ ਕਿਉਂ ਮੂੰਹ ਕਿਉਂ ਇੰਜ ਕਰ ਲਿਆ ਤੂੰ?
ਨਹੀਂ, ਮੈਂ ਇਦਾਂ ਨਹੀਂ ਕਹਿ ਰਹੀ, ਸਹੀ ਹੈ।
ਹਾਂ
ਮੈਨੂੰ ਮੂੰਹ ਨੂੰ ਕੀ ਹੋਣਾ ਦੱਸੋ?
ਬਸ ਠੀਕ ਹੈ, ਫਿਰ ਕਰ ਲਾਂਗੇ ਆਪੇ। ਬਸ ਤੂੰ ਵਿੱਚ ਨਾ ਬੋਲਿਆ ਕਰ ਸਾਡੀ ਗੱਲ, ਜਿਹੜਾ ਕੁਛ ਅਸੀਂ ਕਰਦੇ ਆ ਨਾ ਸਹੀ ਕਰਾਂਗੇ, ਆਪਦੀ ਮਰਜ਼ੀ ਨਾਲ ਕਰਾਂਗੇ।
ਹੁਣ ਤੱਕ ਆਪਦੀ ਮਰਜ਼ੀ ਨਾਲ ਹੀ ਕਰਦੇ ਆਏ ਹੋ ਸਾਰਾ ਕੁਝ, ਮੈਨੂੰ ਕਦੇ ਤੁਸੀਂ ਪੁੱਛਿਆ ਕਿਸੇ ਗੱਲ ਲਈ? ਜੇ ਆਪਦੀ ਮਰਜ਼ੀ ਨਾਲ ਕਰਦੇ ਆਏ ਨਾ, ਤਾਂ ਹੀ ਆਹ ਕੁਝ ਭੁਗਤਿਆ।
ਲੈ ਇਹ ਤਾਂ ਐ ਮਿਹਣੇ ਦੇਣ ਲੱਗ ਜਾਂਦੀ ਆ ਮਾਂ।
ਹੋਰ ਕੁੜੇ ਪੁੱਤ, ਮੇਰੀ ਗੱਲ ਸੁਣ, ਕਿਉਂ ਘਰੇ ਕਲੇਸ਼ ਪਾਉਣੇ? ਆਪਣੇ ਤਾਂ ਉਹੀ ਤੈਨੂੰ ਪਤਾ ਕਲੇਸ਼ ਨਹੀਂ ਘਰੋਂ ਮੁੱਕਦਾ, ਕਿਹੜੇ ਹਾਲਾਂ 'ਚ ਤਾਂ ਤੁਰੇ ਫਿਰਦੇ ਆ ਨਾ। ਮੇਰਾ ਪੁੱਤ, ਸ਼ਾਂਤੀ ਨਾਲ ਰਿਹਾ ਕਰੋ।
ਮੰਮੀ, ਗੱਲ ਇਹ ਨਹੀਂ ਹੈਗੀ, ਜਦੋਂ ਵੀ ਇਹ ਬੋਲਦੇ ਆ ਮੈਨੂੰ ਭੱਜ ਕੇ ਪੈ ਜਾਂਦੇ ਨੇ। ਮੈਂ ਇਹਨਾਂ ਦਾ ਚੰਗਾ ਹੀ ਸੋਚਦੀ ਆ, ਮਾੜਾ ਤਾਂ ਕਦੇ ਵੀ ਨਹੀਂ ਸੋਚਿਆ।
ਉਹ ਫਿਰ ਚੰਗਾ ਹੀ ਅਸੀਂ ਸੋਚਿਆ, ਤੈਨੂੰ ਨਹੀਂ ਮੂਹਰੇ ਲਾਇਆ, ਤੇਰੇ ਪਿਓ ਨੂੰ ਤਾਂ ਮੂਹਰੇ ਲਾ ਲਿਆ। ਫਿਰ ਉਹ ਗੱਲ ਕਰੀ ਤਾਂ ਜਾਂਦੇ ਨੇ, ਫਿਰ ਤੂੰ ਕਿਉਂ ਨਹੀਂ ਸਮਝਦੀ ਇਸ ਗੱਲ ਨੂੰ?
ਵੇ ਮੁੰਡਿਆ,
ਚਲੋ ਠੀਕ ਹੈ, ਕੋਈ ਗੱਲ ਨਹੀਂ।
ਹਾਂ ਆਹੋ
ਸਮਾਈ ਨਾਲ ਗੱਲ ਕਰਿਆ ਕਰ ਤੂੰ ਵੀ। ਉਹ ਇੰਨਾ ਉੱਚੀ ਬੋਲਣ ਲੱਗ ਜਾਂਦਾ, 10 ਘਰਾਂ ਨੂੰ ਸੁਣਾਉਣੇ।
ਆ ਲੈ ਲੈ ਜਾ ਯਾਰ, ਮੈਂ ਨਹੀਂ ਪੀਣੀ ਚਾਹ।
ਲੈ ਦੱਸ ਹੁਣ ਕੀ ਹੋ ਗਿਆ?
ਲੈ ਪੀ ਲੈ ਘੁੱਟ ਚਾਹ ਦੀ।
ਲੈ ਚਾਹ ਨਾ ਕਾਹਦਾ ਗੁੱਸਾ ਲੈ ਮੰਮੀ, ਐਂ ਕਰਦੇ ਨੇ ਨਿੱਕੀ ਨਿੱਕੀ ਗੱਲ।
ਉਹ ਨੀ ਨੱਕ ਤੇ ਮੱਖੀ ਬਹਿਣ ਦਿੰਦਾ, ਇਹਦਾ ਵੀ ਸਰੇ ਹੀ ਪਿਆਗਾ। ਤੂੰ ਵੀ ਇਹਨੂੰ ਐਵੇਂ ਛੇੜ ਲੈਨੀ ਹੋ ਹਰੇਕ ਗੱਲ ਤੇ।
ਮੰਮੀ, ਮੈਂ ਤਾਂ ਸਿੱਧੀ ਗੱਲ ਕਰਦੀ ਆ, ਇਹ ਹਮੇਸ਼ਾ ਪੁੱਠੀ ਲੈ ਕੇ ਜਾਂਦੇ ਆ ਗੱਲ ਨੂੰ।
ਹੋਰ ਤੈਨੂੰ ਪਤਾ ਵੀ ਇਹ ਨਹੀਂ ਕੋਈ ਗੱਲ ਚੱਲਦਾ ਪੁੱਤ, ਨਹੀਂ ਚੱਲਦਾ ਕੋਈ ਗੱਲ, ਮਾੜਾ ਸਮਾਈ ਨਾਲ ਰਿਹਾ ਕਰੋ
ਜੇ ਨਹੀਂ ਚੱਲਦਾ ਨਾ ਮੰਮੀ, ਤਾਂ ਹੀ ਹੁਣ ਤੱਕ ਇਹਨਾਂ ਨੂੰ ਇਹੋ ਜਿਹਾ ਕੁਝ ਹੁੰਦਾ ਰਿਹਾ ਇਹਨਾਂ ਨਾਲ।
ਨਾ।
ਜੇ ਮਾੜੀ ਮੋਟੀ ਇਹ ਗੱਲ ਸੁਣਨ ਮੇਰੀ ਤਾਂ ਗੱਲਾਂ ਹੀ ਕਾਹਦੀਆਂ ਨੇ।
ਚੰਗਾ, ਆ ਗੱਲਾਂ ਕਹਿ ਲੈ, ਹੋਰ ਕਲੇਸ਼ ਪਵਾ ਲਾ, ਜੁੰਡੋ ਜੁੰਡੀ ਹੋ ਜੋ।
ਪਲੀਜ਼ ਆਪਣੇ ਜਾਂਦੇ ਨਹੀਂ ਕਰੋ।
ਹਾਂ, ਸਮਾਈ ਤਾਂ ਕਿਸੇ ਨੇ ਨੀ ਟੱਬਰ ਦੇ ਜੀ ਨੇ ਰੱਖਣੀ। ਲੈ ਦੱਸ ਵੀ ਤੂੰ ਚਾਹ ਦੀ ਘੁੱਟ ਦੇਣਾ ਹੀ ਐ, ਪੀ ਲੈਣ ਦੇ ਚਾਹ, ਹੋਰ ਹੀ ਪੁੱਠੀਆਂ ਸਿੰਗੜੀਆਂ ਛੇੜ ਕੇ ਬਹਿ ਜੂ।
ਮੈਂ ਨਾ ਗੱਲਾਂ ਗੱਲਾਂ 'ਚ ਸਮਝਾਉਣ ਦੀ ਕੋਸ਼ਿਸ਼ ਕਰੀ ਜਾਂਦੀ ਇਹਨੂੰ, ਇਹ ਮੇਰੀ ਗੱਲ ਹੀ ਨਹੀਂ ਸੁਣਦਾ, ਅੱਗੋਂ ਮੇਰੇ ਨਾਲ ਲੜਨ ਬੈਠ ਗਿਆ। ਮੈਂ ਕੀ ਕਰਾਂ, ਮੈਂ ਇਹਨਾਂ ਨੂੰ ਕਿਵੇਂ ਸਮਝਾਵਾਂ? ਇਹਨਾਂ ਦੇ ਦਿਮਾਗ 'ਚ ਗੱਲ ਤਾਂ ਪਾਉਣੀ ਪਊਗੀ। ਜੇ ਇਹ ਮੇਰੇ ਮਗਰ ਲੱਗਣਗੇ ਫੇਰ ਹੀ ਕਿਸੇ ਗੱਲ ਦਾ ਹੱਲ ਹੋਊਗਾ। ਜੇ ਇਹਨਾਂ ਨੇ ਮੇਰੀ ਗੱਲ ਨਾ ਸੁਣੀ ਫਿਰ ਮੈਂ ਕੀ ਕਰ ਸਕਦੀ ਹਾਂ? ਫਿਰ ਤਾਂ ਮੇਰੇ ਹੱਥ ਪੱਲੇ ਕੁਝ ਵੀ ਨਹੀਂ ਹੈਗਾ। ਕਿਵੇਂ ਨਾ ਕਿਵੇਂ ਕਰਕੇ ਪਿਆਰ ਨਾਲ ਇਹਨਾਂ ਨੂੰ ਮਨਾਉਣਾ ਪਊਗਾ ਵੀ ਜ਼ਮੀਨ ਆ ਨਾ ਜਿਹੜੀ, ਉਹ ਆਪਾਂ ਜੀਤੀ ਦੇ ਨਾਮ ਨਹੀਂ ਕਰਾ ਸਕਦੇ। ਜ਼ਮੀਨ ਮੇਰੇ ਪੁੱਤ ਦੀ ਆ ਤੇ ਮੇਰੇ ਪੁੱਤ ਦੀ ਰਹੂਗੀ। ਧੀਆਂ ਕਦੇ ਜ਼ਮੀਨਾਂ ਨਹੀਂ ਵੰਡਾ ਕੇ ਲੈ ਕੇ ਜਾਂਦੀਆਂ, ਤੇ ਜਿਹੜੀਆਂ ਧੀਆਂ ਜ਼ਮੀਨਾਂ ਬਣਾ ਕੇ ਲੈ ਜਾਂਦੀਆਂ ਨਾ, ਫਿਰ ਉਹ ਪੇਕਿਆਂ ਨਾਲ ਨਹੀਂ ਵਰਤਦੀਆਂ। ਇਹ ਗੱਲ ਮੈਨੂੰ ਲਾਡੀ ਦੇ ਦਿਮਾਗ 'ਚ ਪਾਉਣੀ ਪਊਗੀ। ਇਦੋਂ ਪਹਿਲਾਂ ਕੋਈ ਸਾਡਾ ਵੱਡਾ ਨੁਕਸਾਨ ਹੋਵੇ, ਇਹਦੇ ਨਾਲੋਂ ਚੰਗਾ ਤਾਂ ਕਿ ਮੈਨੂੰ ਕੁਛ ਕਰਨਾ ਪਊਗਾ।
ਲੈ ਭਾਬੀ, ਤੂੰ ਉਰੇ ਖੜੀ ਆ, ਮੈਂ ਤੈਨੂੰ ਅੰਦਰ ਸਾਰੇ ਕਿਤੇ ਭਾਲ ਲਿਆ। ਤੂੰ ਮੈਨੂੰ ਬੋਲਦੇ ਨੂੰ ਬੋਲ ਤਾਂ ਮਾਰ ਦਿੰਦੀ ਮੈਂ ਇੱਥੇ ਆ।
ਮੈਨੂੰ ਸੁਣਿਆ ਨਹੀਂ ਜੀਤੀ। ਹਾਂ, ਕਿਵੇਂ?
ਲੈ ਕਹਿੰਦੇ ਕਿਵੇਂ? ਲੈ ਹੁਣ ਮੈਂ ਰੋਜ਼ ਜਾਂਦੀ ਆ ਕਾਲਜ, ਤੈਨੂੰ ਮਿਲ ਕੇ ਜਾਂਦੀ ਆ, ਮੈਨੂੰ ਦਿਖੀ ਨਹੀਂ ਅੰਦਰ, ਮੈਨੂੰ ਸੋਚ ਹੋ ਗਈ, ਮੈਂ ਕਿਹਾ ਪਤਾ ਨਹੀਂ ਭਾਬੀ ਕਿੱਥੇ ਹੈਗੀ।
ਭਾਬੀ ਕਿਹੜਾ ਵਿਹਲੀ ਆ, ਭਾਬੀ ਨੂੰ 100 ਕੰਮ ਹੁੰਦੇ ਨੇ, ਭਾਬੀ ਕੰਮ 'ਚ ਹੀ ਹੁੰਦੀ ਆ। ਹੋਰ ਦੱਸ, ਭਾਬੀ ਨੇ ਵਿਹਲੀ ਨੇ ਮੰਜੇ ਤੇ ਬੈਠਣਾ?
ਚੱਲ ਕੋਈ ਨਹੀਂ ਭਾਬੀ, ਕੰਮ ਵੀ ਤਾਂ ਕਰਨੇ ਆ, ਜ਼ਰੂਰੀ ਨੇ ਹਨਾ।
ਹਾਂ, ਜ਼ਰੂਰੀ ਹੈ ਕੰਮ ਤਾਂ।
ਤੇ ਮੈਂ ਕਹਿੰਦੀ ਸੀ ਭਾਬੀ, ਮੈਨੂੰ ਟਿਫਨ ਪੈਕ ਕਰ ਦੇ, ਮੇਰੀਆਂ ਸਾਰੀਆਂ ਸਹੇਲੀਆਂ ਰੋਟੀ ਲੈ ਕੇ ਆਉਂਦੀਆਂ ਨੇਗੀਆਂ। ਅੱਜ ਮੈਂ ਵੀ ਸੋਚਿਆ ਮੈਂ ਰੋਟੀ ਲੈ ਕੇ ਜਾਊਂਗੀ, ਮੈਂ ਉਹਨਾਂ ਨੂੰ ਦਿਖਾਊਂਗੀ ਮੇਰੀ ਭਾਬੀ ਇੰਨੀ ਸਵਾਦ ਰੋਟੀ ਬਣਾਉਂਦੀ ਆ, ਤੇ ਮੈਨੂੰ ਟਿਫਨ ਪੈਕ ਕਰ ਦਿਓ।
ਦੇਖ ਜੀਤੀ, ਮੇਰੀ ਗੱਲ ਦਾ ਨਾ ਗੁੱਸਾ ਤਾਂ ਕਰੀ ਨਾ ਵੀ ਭਾਬੀ ਮੈਨੂੰ ਐਂ ਬੋਲਦੀ ਹੈ ਹਨਾ, ਪਰ ਤੂੰ ਵੀ ਨਾ ਮਾੜਾ ਮੋਟਾ ਮੇਰੇ ਬਾਰੇ ਸੋਚਿਆ ਕਰ। ਜੇ ਮੈਂ ਸਾਰੇ ਪਰਿਵਾਰ ਬਾਰੇ ਸੋਚਦੀ ਆ ਤਾਂ ਤੁਸੀਂ ਮੇਰੇ ਬਾਰੇ ਵੀ ਸੋਚਿਆ ਕਰੋ। ਤੈਨੂੰ ਪਤਾ ਇੱਕ ਤਾਂ ਕੁੜੀਆਂ ਹੋ ਜਾਂਦੀਆਂ ਸਾਰੀਆਂ ਸਾਂਭਣ ਵਾਲੀਆਂ, ਠੀਕ ਹੈ, ਉੱਤੋਂ ਮੁੰਡੇ ਤੋਂ ਮੁੰਡਾ ਤੈਨੂੰ ਪਤਾ ਕਿੱਡਾ ਇਲਤੀ ਆ, ਮੈਂ ਮਸਾਂ ਸਾਰਾ ਦਿਨ ਉਹਨੂੰ ਸਾਂਭਦੀ ਆ ਤੇ ਉੱਤੋਂ ਕੰਮ ਨਹੀਂ ਮੇਰੇ ਨਿਬੜਦੇ। ਉਹ ਕੰਮ ਵਾਲੀ ਵੀ ਨਹੀਂ ਚੱਜਦੀ ਹੈਗੀ ਕਿ ਉਹ ਚੱਜ ਦਾ ਕੋਈ ਕੰਮ ਕਰਦੇ, ਸਾਰਾ ਦਿਨ ਉਹਦੇ ਨਾਲ ਮੱਥਾ ਖਪਾਈ ਕਰਦੀ ਆ। ਤੁਸੀਂ ਆਪਦੇ ਕੰਮ ਤਾਂ ਖੁਦ ਕਰ ਹੀ ਸਕਦੇ ਹੋ, ਟੀਫਨ ਹੀ ਆ, ਰਸੋਈ ਦੀ ਆ ਨਾ, ਰੋਟੀਆਂ ਪੱਕੀਆਂ ਪੰਗਾਂ ਨੇ, ਖੁਦ ਜਾ ਕੇ ਪੈਕ ਕਰ ਲੈ ਜਿਹੜਾ ਕੁਝ ਚਾਹੀਦਾ, ਤੂੰ ਆਪ ਪੈਕ ਕਰ ਲੈ, ਤੈਨੂੰ ਜਵਾਬ ਆ ਕਿਸੇ ਗੱਲ ਤੋਂ? ਯਾਰ ਮੇਰੇ ਬਾਰੇ ਵੀ ਸੋਚੋ ਨਾ ਤੁਸੀਂ।
ਚਲ ਕੋਈ ਨਹੀਂ ਭਾਬੀ, ਤੂੰ ਕਰ ਲੈ ਕੰਮ, ਮੈਂ ਆਪੇ ਲੈ ਜਾਊਂਗੀ ਰੋਟੀ ਦਾ ਪਾ ਕੇ। ਨਾਲੇ ਗੁੱਸਾ ਨਾ ਕਰ, ਮੈਂ ਤਾਂ ਉਹੀ ਪਿਆਰ ਨਾਲ ਹੀ ਕਿਹਾ ਸੀ ਭਾਬੀ।
ਦੇਖ, ਗੁੱਸਾ ਨਹੀਂ ਮੈਂ ਕਰ ਰਹੀ ਤੇ ਤੂੰ ਵੀ ਮੇਰੀ ਗੱਲ ਦਾ ਗੁੱਸਾ ਨਾ ਕਰੀ। ਦੇਖ ਤੁਸੀਂ ਨਾ, ਮੈਂ ਕਹਿੰਦੀ ਸੀ ਜੀਤੀ, ਤੂੰ ਮਾੜਾ ਮੋਟਾ ਨਾ ਕੰਮ ਨੂੰ ਹੱਥ ਲਾਇਆ ਕਰ। ਹੁਣ ਤੈਨੂੰ ਪਤਾ ਹੁਣ ਤੂੰ ਅੱਗੇ ਸਹੁਰੇ ਘਰੇ ਜਾਣਾ ਹਨਾ, ਜੇ ਤੂੰ ਮੈਨੂੰ ਪਤਾ ਤੂੰ ਅੱਗੇ ਬਥੇਰਾ ਕੰਮ ਕੀਤਾ, ਤੂੰ ਆਪਦੇ ਪਹਿਲਾਂ ਸਹੁਰੇ ਬਥੇਰਾ ਕੰਮ ਕੀਤਾ, ਪਰ ਹੁਣ ਤੂੰ ਕੰਮ ਛੱਡਤਾ ਤੇ ਬਾਅਦ 'ਚ ਤੈਨੂੰ ਔਖਾ ਹੋ ਜਾਊਗਾ। ਤੂੰ ਹੁਣ ਨਾ ਇੰਨਾ ਵੀ ਐਸ਼ੋ ਆਰਾਮ ਦੀ ਆਦਤ ਨਾ ਪਾ ਕਿ ਤੈਨੂੰ ਗਾਂਹ ਜਾ ਕੇ ਔਖਾ ਹੋਵੇ, ਤਾਂ ਥੋੜਾ ਮੋਟਾ ਤੂੰ ਨਾਲ ਮੇਰੇ ਕੰਮ ਕਰਵਾਇਆ ਕਰ।
ਠੀਕ ਹੈ ਭਾਬੀ, ਕੋਈ ਨਹੀਂ, ਮੈਂ ਆ ਕੇ ਨਾ ਤੁਸੀਂ ਜਿਹੜਾ ਵੀ ਕੰਮ ਹੋ ਮੈਨੂੰ ਦੱਸ ਦਿਓ, ਮੈਂ ਆ ਕੇ ਕਰ ਦੂੰਗੀ।
ਬਸ ਠੀਕ ਹੈ।
ਭਾਬੀ ਨੂੰ ਦਿਨੋਂ ਦਿਨ ਹੋਈ ਕੀ ਜਾਂਦਾ? ਮੇਰੇ ਨਾਲ ਤਾਂ ਐਨੇ ਪਿਆਰ ਨਾਲ ਰਹਿੰਦੀ ਸੀ, ਜੇ ਮੈਨੂੰ ਮੰਮੀ ਵੀ ਕੁਛ ਕਹਿੰਦੀ ਸੀ ਉਹਨੂੰ ਵੀ ਕੁਛ ਕਹਿਣ ਨਹੀਂ ਦਿੰਦੀ ਸੀ। ਵੀਰਾ ਬੋਲਦਾ ਸੀ ਤਾਂ ਵੀ ਆਪ ਵਿੱਚ ਹਾਮੀ ਭਰਦੀ ਸੀ ਵੀ ਚੱਲ ਕੋਈ ਨਾ, ਜਿਵੇਂ ਜੀਤੀ ਕਹਿੰਦੀ ਉਵੇਂ ਹੀ ਠੀਕ ਆ। ਪਰ ਆ ਇੱਕਦਮ ਬਦਲਣਾ ਭਾਬੀ ਦਾ, ਇਹ ਦਿਲ ਨੂੰ ਖਾਈ ਜਾਂਦਾ। ਕੋਈ ਤਾਂ ਗੱਲ ਹੈਗੀ ਆ ਜਿਹੜੀ ਭਾਬੀ ਸਾਡੇ ਤੋਂ ਲੁਕੋ ਰਹੀ ਆ। ਕੋਈ ਨਹੀਂ, ਮੈਂ ਅੱਜ ਆ ਕੇ ਪੱਕਾ ਪੁੱਛੂੰਗੀ ਵੀ ਜੇ ਮੇਰੇ ਨਾਲ ਕੋਈ ਨਾਰਾਜ਼ਗੀ ਆ ਤਾਂ ਮੈਨੂੰ ਦੱਸ ਦੇ ਭਾਬੀ, ਐਵੇਂ ਮੂੰਹ ਬਣਾ ਕੇ ਫਿਰਨ ਦੀ ਕੋਈ ਉਹ ਨਹੀਂ ਹੈਗੀ, ਫਰਕ ਪੈਂਦੇ ਪੈਂਦੇ ਪੈ ਜਾਂਦੇ ਨੇਗੇ। ਮੈਂ ਮੰਮੀ ਨੂੰ ਵੀ ਨਹੀਂ ਦੱਸਦੀ ਹੈਗੀ, ਐਵੇਂ ਕਿਉਂ ਟੈਨਸ਼ਨ ਪਾਉਣੀ ਆ ਮੰਮੀ ਨੂੰ।
ਬਈ ਕਿਵੇਂ ਬਾਹਰ ਜੇ ਖੜਾ, ਚੱਲੀਏ ਖੇਤ?
ਉਹ ਨਹੀਂ ਯਾਰ, ਖੇਤ ਤਾਂ ਨਹੀਂ ਜਾਣਾ, ਤੂੰ ਵਗ ਜਾ ਖੇਤ ਫਿਰ, ਹੈਂ ਦੁੱਧ ਲੈ ਜਾ ਫੜ ਕੇ, ਮੇਰਾ ਤਾਂ ਹਜੇ ਜੀ ਨਹੀਂ ਕਰਦਾ ਖੇਤ ਜਾਣ ਨੂੰ।
ਖੇਤ ਹੀ ਚਾਹ ਬਣਾ ਲਾਂਗੇ ਫਿਰ, ਤੁਸੀਂ ਐਂ ਕਰਿਓ ਘੰਟੇ ਕੁ ਤਾਈਂ ਆਉਂਗੇ ਤਾਂ ਸਹੀ। ਤੇ ਹਾਂ, ਦੁੱਧ ਲਿਆਇਓ।
ਮੈਂ ਲਿਆਵਾਂ ਦੁੱਧ?
ਤੇ ਹੋਰ ਮੈਂ ਆਂਦਾ ਸੀਗਾ ਵੀ ਆਪਣੇ ਖੇਤ ਬੰਦੇ ਕੰਮ ਨਹੀਂ ਕਰਦੇ ਦੂਜੇ।
ਕਿਉਂ ਕਰਦੇ ਕਿਉਂ ਨਹੀਂ ਕੰਮ?
ਉਹ ਮੇਰੇ ਵੀ ਨਹੀਂ ਆਖੇ ਲੱਗਦੇ, ਮੈਨੂੰ ਆਏ ਸੀ ਵੀ ਕੱਲ ਨੂੰ ਬਾਈ ਆਊਗਾ ਤੇ ਉਹਨੂੰ ਦੱਸੂਗਾ ਫਿਰ ਮੈਂ।
ਉਹ ਯਾਰ ਤੈਨੂੰ ਮੈਂ ਤਾਂ ਹੀ ਤਾਂ ਕੋਲੇ ਛੱਡਿਆਗਾ, ਹੋਰ ਕਾਹਦੇ ਵਾਸਤੇ ਛੱਡਿਆ? ਜੇ ਮਾੜਾ ਮੋਟਾ ਖਿੱਚੇਗਾ ਫੇਰ ਹੀ ਫਾਇਦਾ। ਜੇ ਹੁਣ ਤੂੰ ਕਹਿੰਦਾ ਵੀ ਕੰਮ ਨਹੀਂ ਕਰਦੇ, ਮੈਨੂੰ ਨਾਲ ਦੀ ਨਾਲ ਫੋਨ ਲਾ, ਮੈਂ ਉੱਥੇ ਕੰਨ ਖਿੱਚਾਂ ਉਹਨਾਂ ਦੇ।
ਕਾਹਨੂੰ ਫੋਨ ਤੇ ਗੱਲ ਬਣਦੀ ਬਾਈ ਯਾਰ, ਤੂੰ ਆਪ ਆ ਕੇ ਕਹਿ।
ਉਹ ਯਾਰ ਇੱਕ ਤਾਂ ਘਰੇ ਟੈਨਸ਼ਨ ਪਈ ਖੜੀ ਆ, ਉਧਰੋਂ ਤੁਸੀਂ ਨਹੀਂ ਕੰਮ ਕਰਦੇ ਯਾਰ, ਹੁਣ ਮੈਂ ਕੀ ਕਰਾਂ? ਚੱਲ ਕੋਈ ਨਹੀਂ, ਮੈਂ ਕਹਿ ਦੂੰਗਾ।
ਕੀ ਗੱਲ ਬਾਈ, ਬਾਹਲਾ ਪਰੇਸ਼ਾਨ ਜਿਹਾ ਲੱਗਦਾ?
ਉਹ ਯਾਰ ਕੁਛ ਨਹੀਂ, ਬਸ ਤੇਰੀ ਭਰਜਾਈ ਨਾਲ ਲੜਾਈ ਹੋ ਗਈ ਸੀਗੀ, ਹੋਰ ਤਾਂ ਕੀ ਹੋਣਾ।
ਤਾਂ ਵੀ ਕੋਈ ਗੱਲ ਹੋ ਗਈ ਸੀ ਘਰੇ?
ਉਹ ਹੀ ਬਸ ਆਪ ਘਰੇ ਗੱਲ ਹੋ ਗਈ ਸੀ ਕੋਈ। ਚੱਲ ਇਹ ਤਾਂ ਛੱਡ, ਤੂੰ ਮੈਨੂੰ ਤੂੰ ਦੱਸ, ਤੂੰ ਕਹਿੰਦਾ ਸੀ ਤੇਰੀ ਭੈਣ ਦਾ ਵਿਆਹ ਹੈਗਾ, ਸਮਾਨ ਸਮੂਨ ਨੂੰ ਕੀ ਕਹਿੰਦੇ ਹੈਗੇ ਉਹ?
ਉਹ ਬਾਈ ਸਮਾਨ ਮੰਗਦੇ ਇੱਕ ਤਾਂ ਬੈੱਡ, ਅਲਮਾਰੀ ਤੇ ਆਪਣੇ ਉਹ LCD ਵਗੈਰਾ, ਤੇ ਸਮਾਨ ਤਾਂ ਵਾਹ ਮੰਗਦੇ।
ਹਾਂ ਹਾਂ ਹਾਂ, ਸਾਰੇ ਹੀ ਮੰਗਦੇ ਆ ਘਰ ਦਾ ਸਮਾਨ।
ਹੂੰ।
ਚੱਲ ਕੋਈ ਨਹੀਂ, ਮੈਂ ਨਾ ਕਰੀ ਸੀ ਘਰੇ ਵੀ ਗੱਲ, ਤੇ ਐਂ ਕਰੀ ਫਿਰ ਲਵਲੀ ਵਾਲਿਆਂ ਦੇ ਜਾਈਂ ਤੂੰ, ਉਹਨਾਂ ਦੇ ਜਾ ਵੜੀਂ, ਜਾ ਕੇ ਤੇ ਮੇਰੀ ਗੱਲ ਕਰਾ ਦੀ।
ਅੱਛਾ।
ਸਾਰਾ ਸਮਾਨ ਚੱਕ ਲਈ, ਪੈਸੇ ਪੂਸੇ ਮੈਂ ਆਪੇ ਦੇ ਦੂੰਗਾ ਉਹਨਾਂ ਨੂੰ, ਠੀਕ ਹੈ। ਟਰੈਕਟਰ ਟਰਾਲੀ ਲੈ ਜੀ, ਸਾਰਾ ਜਿੰਨਾ ਵੀ ਸਮਾਨ ਚਾਹੀਦਾ ਘਰ ਦਾ, ਦਾਜ ਦਾ, ਠੀਕ ਹੈ, ਸਾਰਾ ਚੱਕ ਲਈ।
ਹੂੰ।
ਹੋਰ ਤਾਂ ਨਹੀਂ ਕੋਈ ਮੰਗ ਮੁੰਗ ਉਹਨਾਂ ਦੀ? ਜੇ ਕੋਈ ਮੰਗ ਹੈਗੀ ਆ ਤਾਂ ਮੈਨੂੰ ਉਹ ਵੀ ਦੱਸ ਦੇ, ਕਿਤੇ ਬਾਅਦ ਚ ਇਕੱਲਾ ਔਖਾ ਹੋਈ ਜਾਵੇਂ।
ਨਹੀਂ, ਹੋਰ ਤਾਂ ਨਹੀਂ ਕੋਈ ਮੰਗ। ਤੁਸੀਂ ਐਂ ਕਰਿਓ, ਮੇਰੇ ਨਾਲ ਹੀ ਤੁਸੀਂ ਵਗ ਚੱਲਿਓ, ਤੁਹਾਨੂੰ ਤਾਂ ਪਤਾ ਹੀ ਹੈ।
ਮੈਂ ਜਾਵਾਂ? ਓਹੋ, ਜਦੋਂ ਮੈਂ ਤੈਨੂੰ ਇਹ ਨਾ ਹੱਲ ਫੋਨ ਤੇ ਮਸਲੇ ਆ, ਤੂੰ ਫੋਨ ਤੇ ਗੱਲ ਕਰਾ ਦੀ ਮੇਰੀ ਜਾ ਕੇ, ਸਾਰਾ ਕੁਝ ਹੋ ਜਾਊਗਾ।
ਹੂੰ।
ਤੈਨੂੰ ਜਵਾਬ ਨਹੀਂ ਦਿੰਦਾ ਉਹ ਬਸ।
ਚੱਲ ਘਰੇ ਪੁੱਛ ਕੇ ਕੋਈ ਨਹੀਂ ਦੱਸ ਦੂੰਗਾ ਮਾਤਾ ਨੂੰ।
ਹਾਂ, ਘਰੇ ਵੀ ਗੱਲ ਕਰ ਲਈ, ਜੇ ਕੋਈ ਹੋਰ ਪੈਸੇ ਧੇਲੇ ਦੀ ਲੋੜ ਹੋਈ ਮੈਨੂੰ ਉਹ ਵੀ ਦੱਸ ਦੀ, ਠੀਕ ਆ।
ਹਾਂ ਹਾਂ ਹਾਂ।
ਤੇ ਮੇਰੀ ਗੱਲ ਸੁਣ, ਉੱਥੇ ਖਿੱਚ ਦਿਆ ਕਰ ਮਾੜਾ ਮੋਟਾ, ਜੇ ਨਹੀਂ ਗੱਲ ਸੁਣਦਾ ਸਿੱਧੀ ਮੇਰੀ ਗੱਲ ਕਰਾ।
ਹਾਂ, ਕੋਈ ਨਹੀਂ, ਤੇਰੀ ਕਰਾ ਦੂੰਗਾ। ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਠੀਕ ਹੈ, ਕੋਈ ਨਹੀਂ, ਠੀਕ ਹੈ।
ਹੈਂ, ਚੱਲ ਤੂੰ ਚੱਲ ਖੇਤ, ਫਿਰ ਆਉਣਾ ਮੈਂ ਕੋਈ ਨਹੀਂ ਘੰਟੇ ਕੁ ਤੱਕ। ਹਾਂ।
ਭੈਣ ਨੂੰ ਹੀ ਫੋਨ ਲਾਵਾਂ, ਆਪਦੇ ਆਪ ਤਾਂ ਇਹਨਾਂ ਨੂੰ ਵੀ ਨਹੀਂ ਆਏ ਵੀ ਕਦੇ ਫੋਨ ਹੀ ਕਰ ਲੈ। ਕਾਨੀ ਕਿਹੜੇ ਕੰਮਾਂ ਚ ਉਲਝੀ ਹੈ, ਕਿਹੜਾ ਛੇਤੀ ਚੱਕ ਲੂਗੀ।
ਹੈਲੋ।
ਸਤਿ ਸ੍ਰੀ ਅਕਾਲ ਭੈਣੇ।
ਹਾਂ, ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੈ? ਅੱਜ ਕਿਵੇਂ ਯਾਦ ਆ ਗਈ ਤੈਨੂੰ?
ਹਾਂ, ਉਹੀ ਤਾਂ ਮੈਂ ਕਹਿਣੀ ਆ, ਮੈਨੂੰ ਤਾਂ ਫੇਰ ਵੀ ਯਾਦ ਆ ਗਈ, ਤੁਹਾਨੂੰ ਤਾਂ ਭਾਈ ਕਦੇ ਯਾਦ ਵੀ ਨਹੀਂ ਆਉਂਦੀ ਹੈਗੀ।
ਨਹੀਂ ਬਸ ਭੈਣੇ, ਆਹ ਕੰਮ ਧੰਦੇ ਹੀ ਨਹੀਂ ਮੁੱਕਦੇ ਘਰਾਂ ਦੇ, ਤੈਨੂੰ ਪਤਾ ਤਾਂ ਹੈ।
ਹਾਂ, ਮੇਰੀ ਗੱਲ ਸੁਣ, ਕੰਮ ਧੰਦੇ ਤੈਨੂੰ ਕੱਲੀ ਨੂੰ ਹੈ, ਸਾਰੀ ਦੁਨੀਆ ਹੀ ਕੰਮ ਕਰਦੀ ਹੈ, ਰੋਟੀ ਪਕਾ ਕੇ ਤਾਂ ਹਰੇਕ ਹੀ ਖਾਂਦਾ ਹੈਗਾ।
ਹਾਂ, ਇਹ ਤਾਂ ਤੇਰੀ ਗੱਲ ਸੱਚੀ ਆ। ਚੱਲ ਹੋਰ ਸੁਣਾ ਤੂੰ, ਘਰੇ ਠੀਕ ਠਾਕ ਆ ਸਾਰੇ?
ਹਾਂ, ਬਸ ਘਰੇ ਕਾਹਦਾ ਠੀਕ ਹੈਗਾ, ਬਸ ਤੈਨੂੰ ਕੀ ਦੱਸਾਂ ਹੁਣ, ਤੈਨੂੰ ਸਾਰੀਆਂ ਕਹਾਣੀਆਂ ਪਤਾ ਹੀ ਹੈ। ਮੈਂ ਤਾਂ ਕੁੜੀ ਕੰਨੀਆਂ ਬਹੁਤ ਔਖੀ ਹੋਈ ਪਈ ਆਂ ਵੀ ਜਵਾਕੜੀ ਬੰਨੀ ਨਾ ਦੇਖਿਆ ਨਹੀਂ ਜਾਂਦਾ, ਸਾਰਾ ਦਿਨ ਬੁੱਸ ਬੁੱਸ ਉਹ ਕਰਦੀ ਤੁਰੀ ਫਿਰਦੀ ਹੈ।
ਹਾਂ। ਹਾਂ,
ਜਿੱਥੇ ਕਿਤੇ ਕੋਈ ਰਿਸ਼ਤੇ ਦੀ ਗੱਲ ਚੱਲਦੀ ਹੈ, ਬੇੜੀ ਬੈਠੀ ਵਾਲੇ ਉਹਦੀ ਕੋਈ ਨਾ ਕੋਈ ਭਾਨੀ ਮਾਰ ਦਿੰਦਾ ਹੈਗਾ।
ਲੈ ਹਜੇ ਜੀਤੀ ਦਾ ਕੁਛ ਬਣਿਆ ਹੀ ਨਹੀਂ ਹੈ।
ਹਾਲੇ ਕੁਛ ਨਹੀਂ ਬਣਿਆ। ਉਹ ਪਹਿਲਾਂ ਮਾਸੀ ਨੇ ਦੱਸ ਪਾਈ ਸੀ, ਦੇਖ ਲੈ ਮੈਨੂੰ ਕਹਿੰਦੀ ਪੁੱਤ ਐਂ ਮੈਂ ਕਹਿੰਦੇ ਕਹਾਉਂਦੇ ਬੰਦੇ ਨੇ ਮੇਰੇ ਮਾਤਬਰੀ ਵਾਲਾ ਇੱਕ ਵਿਚੋਲਾ ਭੇਜਤਾ, ਉਹਨੇ ਜੈ ਵੱਡੇ ਦੇ ਨੇ ਖਾਨੀ ਉਹਨਾਂ ਤੋਂ ਓਹਲਾ ਰੱਖ ਲਿਆ।
ਹਾਂ। ਹਾਂ।
ਮੌਕੇ ਤੇ ਆ ਕੇ ਅਗਲਾ ਕਹਿੰਦਾ ਕਿ ਕੁੜੀ ਤਾਂ ਦੁਬਾਰੇ ਵਿਆਹੀ ਸੀਗੀ, ਪਹਿਲਾਂ ਕਿਤੇ ਵਿਆਹੀ ਹੋਈ ਸੀ, ਵੀ ਅਸੀਂ ਰਿਸ਼ਤਾ ਨਹੀਂ ਲੈਂਦੇ।
ਲੈ।
ਵੀ ਪਹਿਲਾਂ ਤੇਰੀਆਂ ਫੁੱਟੀਆਂ ਸੀ। ਜਦੋਂ ਮੈਂ ਕਿਹਾ ਵੀ ਸਾਰੀ ਗੱਲ ਅਗਲੇ ਨਾਲ ਖੋਲ ਕੇ ਕਰਿਓ।
ਹਾਂ, ਲੈ ਉਹ ਤੈਨੂੰ ਪਤਾ ਹੀ ਆ ਫਿਰ ਵਿਚੋਲੇ ਵੀ ਵਿੱਚ ਨਾ ਕੁਛ ਦੱਸਦੇ ਹੋਰ ਆ ਤੇ ਕਹਿੰਦੇ ਕੁਛ ਹੋਰ ਆ।
ਹਾਂ, ਤਾਂ ਹੀ ਤਾਂ ਮਾਸੀ ਨੂੰ ਕਿਹਾ ਸੀ, ਮੈਂ ਕਿਹਾ ਚੱਲ ਇਹ ਤਾਂ ਨਹੀਂ ਮੇਰਾ ਮਾੜਾ ਸੋਚੂਗੀ, ਇਹ ਤਾਂ ਚੰਗੇ ਥਾਂ ਖੜਾਊਗੀ। ਉਹਨੇ ਵੀ ਜੈ ਵੱਡੀ ਨੇ ਉਹੀ ਕੁਛ ਹੀ ਕਰਿਆ।
ਹਮ।
ਅੱਜ ਕੱਲ੍ਹ ਭੈਣੇ ਮੇਰੀ ਗੱਲ ਸੁਣ ਲੈ, ਸਾਰੇ ਸੁੱਖ ਦੇ ਸਾਥੀ ਨੇ, ਦੁੱਖ ਵੇਲੇ ਕੋਈ ਰਿਸ਼ਤੇਦਾਰ ਨਹੀਂ ਕਿਸੇ ਦੇ ਕੰਮ ਆਉਂਦਾ, ਆਪਾਂ ਤਾਂ ਸੱਚੀਆਂ ਸੁਣਾਉਣਾ।
ਹਾਂ ਹਾਂ, ਉਹੀ ਤਾਂ ਕਹਿੰਦੇ ਹੁੰਦੇ ਆ, ਸੁੱਖ ਵੇਲੇ ਤਾਂ ਸਾਰੇ ਇਕੱਠੇ ਹੋ ਜਾਂਦੇ ਆ ਤੇ ਦੁੱਖ ਵੇਲੇ ਕੋਈ ਆਉਂਦਾ ਨੀ ਗਾ।
ਹਾਂ, ਉਹੀ ਆ, ਜੀਤੀ ਆਪ ਯਾਦ ਕਰਦੀ ਸੀ, ਕਹਿੰਦੀ ਦੇਖ ਲੈ ਮਾਸੀ ਨੇ ਵੀ ਨਹੀਂ ਕਦੇ ਗੇੜਾ ਮਾਰਿਆ ਹੈਗਾ। ਮੈਂ ਕਿਹਾ ਭਾਈ ਹੁਣ ਅਗਲੀ ਆਪਦੇ ਘਰੇ ਸੌਖੀ ਆ ਪੁੱਤ, ਆਪਾਂ ਕਿਹਦੇ ਜ਼ਿਆਦਾ।
ਨਾ ਨੀ, ਫਿਕਰ ਤਾਂ ਮੈਨੂੰ ਬਲਾਈ ਰਹਿੰਦੀ ਆ, ਬਸ ਤੈਨੂੰ ਦੱਸਿਆ ਵੀ ਜਿਹੜੇ ਕੰਮ ਧੰਦੇ ਉਹ ਤੋੜ ਤੋੜ ਖਾਂਦੇ ਆ ਘਰੇ।
ਹਾਂ
ਇੱਕ ਦਿਨ ਜਾਏ ਖਾਣਾ ਘਰੋਂ ਚਲੇ ਜਾਓ ਤੇ ਨਾ ਹੱਥ ਨੂੰ ਨੇਰੀ ਆ ਜਾਂਦੀ ਆ।
ਹਾਂ ਚਲੋ, ਹਾਂ ਚਲੋ ਉਹ ਤਾਂ ਠੀਕ ਹੈ ਭੈਣੇ, ਸਾਂਭੋ ਆਪਦੇ ਘਰ। ਤੇ ਮੈਂ ਤਾਂ ਹੀ ਕਹਿੰਦੀ ਸੀ।
ਤੇ ਮੈਨੂੰ ਐਂ ਦੱਸ ਤੂੰ, ਜਦੋਂ ਦਾ ਮੈਂ ਤੁਹਾਨੂੰ ਦੇਖਦੀ ਆ, ਤੁਸੀਂ ਕਿਤੇ ਰੱਬ ਦਾ ਨਾਂ ਨੀ ਲਿਆ, ਕਿਤੇ ਕੋਈ ਪਾਠ ਨੀ ਕਰਾਇਆ, ਤੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਓ ਨਾ।
ਹਾਂ, ਚੱਲ ਭੈਣੇ, ਮੈਂ ਆਕਾਸ਼ ਨਾਲ ਗੱਲ ਕਰ ਲੂੰ। ਗੱਲ ਤਾਂ ਤੇਰੀ ਵੀ ਸਹੀ ਹੈ। ਦੇਖ ਲੈ, ਬਣਦਾ ਬਣਦਾ ਕੰਮ ਐਨ ਸਿਰੇ ਤੇ ਆ ਕੇ ਫੇਰ ਖਰਾਬ ਹੋ ਜਾਂਦਾ। ਸਾਡੇ ਤਾਂ ਘਰੇ ਸਹੁੰ ਲੱਗੇ, ਦੇਖ ਲੈ, ਕਦੇ ਕੋਈ ਸੁੱਖ ਚੈਨ ਦਾ ਦਿਨ ਅਸੀਂ ਕੱਟੇ ਹੀ ਨਹੀਂ। 24 ਘੰਟੇ ਕਦੇ ਕਿੱਧਰੋਂ ਬਿਪਤਾ ਪੈ ਜਾਂਦੀ ਹੈ, ਕਦੇ ਕਿਹੜੇ ਪਾਸਿਓਂ।
ਹੂੰ।
ਬਸ ਅਸੀਂ ਤਾਂ ਆਹੀ ਉਲਝਣ ਤਾਰੀਆਂ 'ਚ ਹੀ ਤੁਰੇ ਫਿਰਦੇ ਆਂਗੇ।
ਤੁਸੀਂ ਹੋਰ ਪਾਸੇ ਤਾਂ ਬਥੇਰੇ ਪੈਸੇ ਖਰਚੀ ਜਾਂਦੇ ਹੋ, ਦੱਸ ਇੱਧਰ ਰੱਬ ਦਾ ਨਾਂ ਲਵੋ ਤਾਂ ਰੱਬ ਨਾ ਆਪੇ ਹੀ ਕਾਰਜ ਸਵਾਰਦਾ ਹੁੰਦਾ।
ਹਾਂ, ਹੈ ਤਾਂ ਫਿਰ ਉਸੇ ਡਾਢੇ ਤੇ ਹੀ ਡੋਰਾਂ ਨੇ। ਗੱਲ ਤਾਂ ਤੇਰੀ ਸਿਆਣੀ ਆ, ਸਾਨੂੰ ਤਾਂ ਕਦੇ ਔੜੇ ਹੀ ਨਹੀਂ ਵੀ ਪੁੱਤ ਘਰੇ ਸੁੱਖ ਸ਼ਾਂਤੀ ਆ ਜੇ, ਆਪਾਂ ਮਹਾਰਾਜ ਦੀ ਸਵਾਰੀ ਘਰੇ ਲੈ ਆਈਏ, ਹਨਾ। ਚੱਲ ਕੋਈ ਨਹੀਂ, ਇਹ ਤਾਂ ਮੈਂ ਕਰੂੰਗੀ ਆਕਾਸ਼ ਨਾਲ ਗੱਲ ਤੇ।
ਹੂੰ ਹੂੰ। ਨਾ ਹੁਣ ਤੂੰ ਟਾਈਮ ਨਾ ਪਾ ਭੈਣੇ, ਤੂੰ ਨਾ ਰੱਬ ਨੂੰ ਯਾਦ ਕਰ। ਆਪਾਂ ਉਹ ਕਹਿੰਦੇ ਹੁੰਦੇ ਆ ਨਾ, ਮਾੜੇ ਟਾਈਮ ਵੇਲੇ ਹੀ ਆਪਾਂ ਰੱਬ ਨੂੰ ਯਾਦ ਕਰਦੇ ਆ, ਚੰਗੇ ਵੇਲੇ ਤਾਂ ਆਪਾਂ ਨੂੰ ਵੀ ਯਾਦ ਨਹੀਂ ਆਉਂਦਾ।
ਹਾਂ, ਉਹ ਤਾਂ ਗੱਲ ਹੈਗੀ ਐ। ਚੱਲ ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਕਦੇ ਮਾੜਾ ਜਿਹਾ ਟਾਈਮ ਕੱਢ ਕੇ ਮਾਰ ਜੀ ਕੁੜੇ ਗੇੜਾ।
ਹਾਂ ਹਾਂ, ਨਾ ਮੈਂ ਕੋਈ ਨੀ ਜ਼ਰੂਰ ਆਉਂਗੀ।
ਹਾਂ, ਹੋਰ ਚੱਲ ਇੰਨੇ ਨਾਲ ਆਏਗਾ ਭੈਣਾਂ ਭੈਣਾਂ ਕੋਈ ਦੁੱਖ ਸੁੱਖ ਕਰ ਲਾਂਗੇ, ਢਿੱਡ ਹੌਲਾ ਹੋ ਜਾਂਦਾ। ਸਹੁੰ ਲੱਗੇ ਮੈਂ ਤਾਂ ਕਿਸੇ ਕੋਲੇ ਆ ਗੱਲਾਂ ਕਰਨ ਜੋਕਰੀ ਵੀ ਨਹੀਂ ਹੁਣ। ਤੈਨੂੰ ਪਤਾ ਅੱਜ ਕੱਲ੍ਹ ਜੇ ਗਲੀ ਗੁਆਂਢ ਕਿਸੇ ਕੋਲੇ ਗੱਲ ਕਰਦੀਆਂ, ਅਗਲੀਆਂ ਮਗਰੋਂ ਤਾੜੀ ਮਾਰਦੀਆਂ ਨੇ।
ਹੂੰ, ਤਾੜੀ ਮਾਰੇ ਨਾਲੇ ਨਾਲੇ ਇੱਕ ਗੱਲ ਹੁੰਦੀ ਹੈ, ਸੌ ਗੱਲ ਨਾਲ ਲਾਉਂਦੀਆਂ।
ਹਾਂ ਹਾਂ, ਉਹੀ ਆ ਫਿਰ, ਵੇਲਾ ਵਕਤ ਹੀ ਇਹੋ ਜਿਹਾ ਹੈਗਾ। ਤੇ ਚੱਲ ਕੋਈ ਨਹੀਂ, ਨਾਲੇ ਮੇਰੀ ਗੱਲ ਸੁਣ, ਜੇ ਕਿਤੇ ਤੇਰੀ ਰਿਸ਼ਤੇਦਾਰੀ 'ਚ ਕੋਈ ਹੈਗਾ ਨਾ ਕੋਈ ਸਹੇਲੀ ਸਾਥਣ, ਤਾਂ ਤੂੰ ਦੇਖ ਲੈ ਕੁੜੇ ਕੁੜੀ ਦਾ ਰਿਸ਼ਤਾ। ਚੱਲ ਇਹ ਤਾਂ ਪੁੰਨ ਦਾ ਕੰਮ ਹੀ ਹੈ।
ਨਾ ਕੋਈ ਨੀ, ਮੈਂ ਤਾਂ ਜ਼ਰੂਰ, ਮੈਂ ਤਾਂ ਅੱਗੇ ਵੀ ਕਹਿੰਦੀ ਆ ਸਾਰਿਆਂ ਨੂੰ, ਕਹਿ ਕੇ ਰੱਖਿਆ ਹੋਇਆ ਮੇਰਾ। ਇੱਕ ਤਾਂ ਅੱਜ ਕੱਲ ਮੁੰਡਿਆਂ ਦਾ ਤੈਨੂੰ ਪਤਾ ਹੀ ਹੈ ਭੈਣੇ।
ਹਾਂ ਹਾਂ, ਗੱਲ ਤਾਂ ਆਹੀ ਹੈ ਵੀ ਕੋਈ ਨਸ਼ੇ ਪੱਤੇ ਵਾਲਾ ਟੱਕਰ ਜੇ। ਹੁਣ ਪਹਿਲਾਂ ਕੁੜੀ ਵਿਚਾਰੀ ਆਈ, ਉਹੀ ਗੱਲ ਹੈ ਵੀ ਨਰਕ ਚੋਂ ਹੀ ਕੱਢੀ ਹੈ ਇੱਕ ਹਿਸਾਬ ਨਾਲ।
ਹਾਂ ਹਾਂ, ਬਸ ਇਹੀ ਹੈ, ਚੱਲ ਆਪਾਂ ਨੂੰ ਕਹਿੰਦੇ ਅੱਗੇ ਤਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਹੁਣ ਗਾਂਹ ਵਾਲੀ ਜ਼ਿੰਦਗੀ ਤਾਂ ਵਿਚਾਰੀ ਦੀ ਸਬਰ ਜੇ।
ਹਾਂ, ਬਸ ਬਸ ਉਹੀ ਹੈਗਾ। ਤੇ ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਹੋਰ ਮੇਰੇ ਜੀਜੇ ਦਾ ਕੀ ਹਾਲ ਹੈ?
ਹਾਂ ਵਧੀਆ ਵਧੀਆ, ਠੀਕ ਆ, ਤੁਸੀਂ ਦੱਸੋ?
ਹਾਂ, ਬਸ ਵਧੀਆ। ਚੱਲ ਹੁਣ ਤੈਨੂੰ ਮੇਰੇ ਹਾਲ ਤਾਂ ਪਤਾ ਹੀ ਨਹੀਂ ਅੜੀਏ।
ਹਾਂ।
ਚੱਲ ਚੰਗਾ, ਕੋਈ ਨਹੀਂ, ਮਾਰ ਜੀ ਭੈਣ ਬਣ ਕੇ ਕਿਤੇ ਗੇੜਾ, ਚੰਗਾ।
ਹਾਂ, ਨਾ ਨਾ ਮੈਂ ਜ਼ਰੂਰ ਆਉਂਗੀ ਜਦੋਂ ਮੈਨੂੰ ਦੱਸ।
ਹੋਰ ਉਹੀ ਗੱਲ ਹੈ, ਜਿਉਂਦਿਆਂ ਦੇ ਮੇਲੇ ਹੁੰਦੇ ਆ, ਪਤਾ ਨਹੀਂ ਕਿਹਦੀ ਦੇਣਾ ਕਿਹਦੀ ਰਾਤ ਹੈ। ਹੈਂ।
ਨਾ ਨਾ, ਮੈਂ ਜ਼ਰੂਰ ਆਉਂਗੀ, ਤੂੰ ਬੇਫਿਕਰ ਹੈ ਤੇ ਨਾਲ ਵਾਲੀ ਟੈਨਸ਼ਨ ਨਾ ਲੈ, ਦੇਖੋ ਤੂੰ ਬਿਮਾਰ ਹੋ ਕੇ ਬਹਿ ਗਈ ਤਾਂ ਫਿਰ ਦੱਸ ਕੀ ਬਣੂਗਾ।
ਹਾਂ। ਨਹੀਂ, ਮੇਰਾ ਤਾਂ ਰੋਜ਼ ਗੋਲੀਆਂ 'ਤੇ ਹੀ ਕੰਮ ਚੱਲਦਾ। ਮੈਨੂੰ ਤਾਂ ਰਾਤ ਨੂੰ ਕੀ ਸੱਚ ਪੁੱਛਦੀ ਹਾਂ, ਨੀਂਦ ਨਹੀਂ ਆਉਂਦੀ ਹੈਗੀ ਹੈਂ। ਅਤੇ ਰੋਜ਼ ਰਾਤ ਨੂੰ ਗੋਲੀ ਲੈ ਕੇ ਪੈਂਦੀ ਹਾਂ ਨੀਂਦ ਦੀ, ਫੇਰ ਕਿਤੇ ਮਾੜਾ ਜਿਹਾ ਐਂ ਚੈਨ ਆਉਂਦਾ ਹੈਗਾ। ਕਰਾਂ ਕੀ ਫਿਰ?
ਹਾਂ ਲੈ ਦੱਸ, ਤੂੰ ਰੋਗਣ ਹੋ ਗਈ ਤੇ ਫਿਰ ਇਹ ਜਵਾਕੜੀ ਦਾ ਕੀ ਬਣੂ।
ਫਿਰ ਹੁਣ ਧੀਆਂ ਪੁੱਤਾਂ ਦੇ ਫਿਕਰ ਸੰਸੇ ਖਾ ਲੈਂਦੇ ਐ।
ਹਾਂ ਹਾਂ।
ਹਾਂ, ਫਿਰ ਹੁਣ ਕੀ ਕੀਤਾ ਜਾਵੇ?
ਹਾਂ।
ਖਬਰਾਂ ਕੀ ਮੈਂ ਭੁੰਨ ਕੇ ਬੀਜਿਆ ਸੀਗਾ, ਰੱਬ ਨੇ ਕਦੇ ਸੁੱਖ ਦਾ ਸਾਹ ਲੈਣ ਹੀ ਨਹੀਂ ਦਿੱਤਾ ਹੈਗਾ।
ਨਾ ਚੱਲ ਕੋਈ ਨੀ, ਫਿਰ ਤੂੰ ਹੁਣ ਆ ਜਿਹੜੀ ਮੈਂ ਗੱਲ ਕਹੀ ਹੈ ਨਾ, ਇਹਦੇ ਤੇ ਗੌਰ ਕਰੀ ਹੁਣ।
ਹਾਂ ਹਾਂ, ਚੱਲ ਚੱਲ ਚੰਗਾ ਭੈਣੇ, ਸਤਿ ਸ਼੍ਰੀ ਅਕਾਲ।
ਹਾਂ ਹਾਂ ਹਾਂ, ਚੰਗਾ ਭੈਣੇ।
ਚੱਲ ਕਰ ਲਿਆ ਕਰ ਕਦੇ ਫੋਨ ਇੰਨੇ ਨਾਲ ਹੀ। ਚੱਲ ਮੈਨੂੰ ਤਾਂ ਐ ਹੁੰਦਾ ਹੈਗਾ ਵੀ ਮੇਰੇ ਕੋਲੇ ਜਿਵੇਂ ਮਿਲ ਗਈ ਆ ਕੇ।
ਹਾਂ ਹਾਂ, ਨਾ ਨਾ ਤੂੰ ਬੇਫਿਕਰ ਆ ਮੈਂ। ਹਾਂ ਹਾਂ, ਨਾ ਮੈਂ ਜ਼ਰੂਰ ਆਉਂਗੀ।
ਹਾਂ, ਚੰਗਾ ਭੈਣੇ।
ਚੰਗਾ।
ਮੈਂ ਕਰਕੇ ਦੇਖਦੀ ਹਾਂ ਗੱਲ ਆਕਾਸ਼ ਨਾਲ। ਗੱਲ ਤਾਂ ਇਹਦੀ ਵੀ ਸਹੀ ਹੈ ਵੀ ਜੇ ਆਪਾਂ ਪਾਠ ਕਰਾ ਲਈਏ, ਕੀ ਹੈ, ਕੋਈ ਸਿੱਧੇ ਦਿਨ ਹੀ ਆ ਜਾਣ।
ਹੈਲੋ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਪੁੱਤ।
ਕਿਵੇਂ ਹੋ?
ਮਨਿੰਦਰ?
ਹਾਂਜੀ, ਕਿਵੇਂ ਹੋ ਤੁਸੀਂ?
ਹਾਂ ਠੀਕ ਹੈ, ਠੀਕ ਹੈ, ਵਧੀਆ। ਤੂੰ ਦੱਸ ਕਿਵੇਂ, ਠੀਕ ਹੈ?
ਨਹੀਂ, ਮੈਂ ਠੀਕ ਨਹੀਂ ਹੈਗੀ।
ਕਿਉਂ, ਕੀ ਗੱਲ ਹੋ ਗਈ ਮੇਰੇ ਪੁੱਤ ਨੂੰ?
ਬਸ ਉਹੀ ਗੱਲ ਜਿਹੜੀ ਗੱਲ ਤੁਸੀਂ ਮੈਨੂੰ ਸਮਝਾ ਕੇ ਗਏ ਸੀ।
ਹਾਂ।
ਅੱਜ ਮੰਮੀ ਤੇ ਲਾਡੀ ਇਕੱਠੇ ਬੈਠੇ ਸੀਗੇ।
ਅੱਛਾ।
ਤੇ ਜੀਤੀ ਦੇ ਰਿਸ਼ਤੇ ਬਾਰੇ ਗੱਲ ਕਰੀ ਜਾਂਦੇ ਸੀਗੇ ਤੇ ਮੈਨੂੰ ਕਹਿੰਦੇ ਵੀ ਤੇਰੇ ਡੈਡੀ ਨਾਲ ਗੱਲ ਹੋਈ ਵੀ ਕੀ ਕਹਿੰਦੇ ਆ ਉਹ?
ਹਾਂ
ਮੈਂ ਦੱਸਤਾ ਵੀ ਉਹ ਐਤਵਾਰ ਦਾ ਦਿਨ ਕਹਿੰਦੇ ਆ ਵੀ ਘਰ-ਬਾਰ ਤੁਸੀਂ ਜਾ ਕੇ ਦੇਖ ਆਇਓ।
ਹਾਂ ਹਾਂ।
ਕਹਿੰਦੇ ਠੀਕ ਹੈ, ਅਸੀਂ ਜਾਵਾਂਗੇ। ਤੇ ਮੇਰੀ ਸੱਸ ਪਤਾ ਕੀ ਬੋਲਦੀ ਆ?
ਕੀ ਕਹਿੰਦੇ?
ਕਹਿੰਦੀ ਵੀ ਆਪਾਂ ਨਾ ਜੇ ਘਰ-ਬਾਰ ਪਸੰਦ ਆ ਗਿਆ ਨਾ, ਬਸ ਉਦੋਂ ਬਾਅਦ ਛੇਤੀ ਛੇਤੀ ਜੀਤੀ ਦਾ ਰਿਸ਼ਤਾ ਕਰਕੇ ਮੈਂ ਨਾ ਜਿਹੜੀ ਜ਼ਮੀਨ ਆ ਇਹ ਜੀਤੀ ਦੇ ਨਾਮ ਕਰਵਾ ਦਾਂ।
ਅੱਛਾ।
ਤੇ ਹੋਰ ਮੈਂ ਨਾ ਡੈਡੀ ਮੈਂ ਗੱਲ ਟਾਲਣ ਦੀ ਅੱਗੋਂ ਕੋਸ਼ਿਸ਼ ਕੀਤੀ।
ਤੇ ਲਾਡੀ ਕੁਛ ਨਹੀਂ ਬੋਲਿਆ?
ਲਾਡੀ ਤਾਂ ਕਮਾਲ ਹੋਈ ਵੀ ਮੈਂ ਤਾਂ ਉਹਦੇ ਦਿਮਾਗ ਤੇ ਹੈਰਾਨ ਆ ਵੀ ਉਹਨੂੰ ਕੁਝ ਵੀ ਨਹੀਂ ਸਮਝ ਲੱਗਦਾ ਵੀ ਕੀ ਹੋਈ ਜਾਂਦਾ।
ਨਹੀਂ, ਕੀ ਬੋਲਿਆ ਕਿ ਲਾਡੀ ਨੇ ਕੁਛ ਨਹੀਂ ਕਿਹਾ ਲੱਗੀ?
ਲਾਡੀ ਕਹਿੰਦਾ ਵੀ ਹਾਂ ਹਾਂ ਮੰਮੀ ਠੀਕ ਆ ਜਮਾਂ, ਬਸ ਜਦੋਂ ਮੈਨੂੰ ਘਰ-ਬਾਰ ਪਸੰਦ ਕੁੜੀ ਦਾ ਆ ਗਿਆ ਤੇ ਮੈਂ ਪੱਕ ਠੱਕ ਕਰਤੀ, ਉਹਦੇ ਬਾਅਦ ਨਾਲ ਦੀ ਨਾਲ ਪੇਪਰ ਮੈਂ ਬਣਾਉਂਗਾ ਤੇ ਜੀਤੀ ਨਾਲ ਜਿਹੜੀ ਜ਼ਮੀਨ ਆ ਉਹ ਕਰਾ ਦੂੰਗਾ।
ਅੱਛਾ।
ਹਾਂ।
ਇਹ ਤਾਂ ਬਹੁਤ ਮਾੜੀ ਗੱਲ ਹੈ ਇਹਦੇ ਵਾਸਤੇ ਵੀ। ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਸੋਚੀ ਹੈ ਨਾ ਵੀ ਇਹ ਪਤਾ ਨਹੀਂ ਕੁੜੀ ਕਿੱਧਰੋਂ ਆ ਕੇ ਬੈਠ ਗਈ ਤੇ ਸਾਰਾ ਕੁਛ ਆਪਦਾ ਇੱਥੋਂ ਮਲੀਆ ਮੇਟ ਕਰਕੇ ਵਗ ਜੂਗੀ।
ਡੈਡੀ ਮੈਨੂੰ ਕੰਡੇ ਤਾਂ ਮੈਂ ਆਪ ਬੀਜੇ ਆ।
ਉਹੀ ਗੱਲ ਤੇਰੀ ਵੀ, ਤੂੰ ਵੀ ਕਮਲੀ ਸੀ ਕੁੜੀ, ਕੀ ਲੈਣਾ ਸੀ ਮੈਨੂੰ ਲੱਭ ਕੇ ਤੇ ਹੁਣ ਭੁਗਤੋ।
ਮੈਨੂੰ ਕੀ ਪਤਾ ਸੀਗਾ ਡੈਡੀ ਵੀ ਗੱਲ ਇੱਥੋਂ ਤੱਕ ਪਹੁੰਚ ਜੂਗੀ।
ਉਹ ਗੱਲ ਰਾਜੀ ਪਹੁੰਚਣੀ ਹੈ, ਉਹ ਕੀ ਬੋਲੂਗੀ ਹੁਣ ਉਹਨੂੰ, ਅਗਲੀ ਨੂੰ ਅੱਧੀ ਜ਼ਮੀਨ ਮਿਲ ਜੂਗੀ, ਅਗਲੀ ਕਿਉਂਕਿ ਮੈਂ ਤਾਂ ਇਕੱਲੀ ਬੈਠ ਕੇ ਖਾਊਂਗੀ। ਹੈਂ।
ਡੈਡੀ ਮੈਂ ਲਾਡੀ ਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗੋਂ ਮੇਰੇ ਨਾਲ ਹੀ ਲੜ ਪਿਆ ਉਹ ਤਾਂ।
ਮੇਰੇ ਓਏ ਐਂ ਗੱਲ ਸਮਝ ਨਹੀਂ ਆਉਣੀ ਉਹਨੂੰ, ਧਿਆਨ ਨਾਲ ਨਾ ਮੇਰੀ ਗੱਲ ਸੁਣ ਇੱਕ।
ਹੂੰ।
ਜਦੋਂ ਹੁਣ ਤੂੰ ਲਾਡੀ ਨੂੰ ਸਮਝਾਉਣਾ ਨਾ, ਉਹਨੂੰ ਬੜੇ ਪਿਆਰ ਨਾਲ ਗੱਲ ਸਮਝਾਉਣੀ ਹੈ।
ਹੂੰ।
ਇੱਕ ਤਾਂ ਉਹਨੂੰ ਇਹ ਗੱਲ ਆਖਣੀ ਹੈ ਕਿ ਲਾਡੀ ਮੇਰੀ ਗੱਲ ਸੁਣ, ਕਿ ਵੀ ਚੱਲ ਮੰਨਦੀ ਹੈ ਤੇਰੀ ਭੈਣ ਹੈ ਇਹ, ਠੀਕ ਹੈ, ਵੀ ਭੈਣ ਆ ਤਾਂ ਭੈਣ ਨਾਲ ਰਿਸ਼ਤਾ ਜ਼ਰੂਰ ਰੱਖਣਾ ਚਾਹੀਦਾ ਹੁੰਦਾ, ਵੀ ਜੋ ਕੁਛ ਮੰਗਦੀ ਹੈ, ਜੋ ਇਹਨੇ ਗਹਿਣੇ ਗੱਟੇ ਲੈਣੇ ਆ, ਕੋਈ ਸਿਉਣਾ ਬਣਾ ਦਿਓ, ਸਾਰਾ ਕੁਛ ਬਣਾ ਦਿਓ।
ਹੂੰ।
ਤੇ ਕਿ ਵੀ ਇਹਨੂੰ ਤੂੰ ਆਪਦੇ ਹਿਸਾਬ ਨਾਲ ਵਿਆਹ ਕੇ ਤੋਰਤੀ, ਪਰ ਜ਼ਮੀਨ ਦੇਣ ਦੀ ਕੀ ਲੋੜ ਹੈ? ਨਾ ਜਾਣੇ ਕੱਲ ਨੂੰ ਆਪਦੇ ਪਿਓ ਨਾਲ ਇਹ ਮਿਲ ਗਈ, ਪਿਓ ਨਾਲ ਗੱਲਬਾਤ ਕਰਕੇ ਤੇ ਉਧਰ ਇੱਕ ਮਿੱਕ ਹੋ ਗਈ, ਆਪਦੇ ਮਾਮੇ ਨਾਲ ਹੀ ਇੱਕ ਮਿੱਕ ਹੋ ਗਈ, ਮਾਮੀ ਨਾਲ ਹੋ ਗਈ, ਤੁਹਾਡੇ ਕੋਲ ਤਾਂ ਜ਼ਮੀਨ ਲੈ ਜੂਗੀ, ਠੀਕ ਹੈ, ਤੇ ਮੁੜ ਕੇ ਤੁਹਾਨੂੰ ਬੁਲਾਉਣਾ ਛੱਡ ਜੂਗੀ, ਤੇ ਫੇਰ ਜੇ ਕੋਈ ਏਦਾਂ ਦੀ ਗੱਲ ਹੋ ਗਈ ਫੇਰ ਕੀ ਕਰੋਗੇ?
ਹੂੰ। ਹਾਂ ਡੈਡੀ, ਤੁਹਾਡੀ ਗੱਲ ਸਹੀ ਹੈ।
ਇਹ ਗੱਲ ਹੁਣ ਤੂੰ ਉਹਦੇ ਦਿਮਾਗ 'ਚ ਨਾ, ਪਤਾ ਕੀ ਗੱਲ ਹੈ, ਪਿਆਰ ਦੇ ਨਾਲ ਗੱਲ ਸਮਝਾਉਣੀ ਹੈ। ਤੂੰ ਐਂ ਕਰੀ, ਜਾਂ ਤਾਂ ਵਧੀਆ ਜੀ ਰੋਟੀ ਬਣਾ ਲਈ, ਫੇਰ ਉਹਦੇ ਕੋਲ ਜਾਈਂ ਗੱਲ ਕਰਨ, ਜਾਂ ਤੂੰ ਐ ਕਰੀ, ਦੁੱਧ ਦਿੱਤਾ ਕਰਕੇ ਨਾ ਵਧੀਆ ਦੁੱਧ ਬਣਾ ਕੇ ਉਹਨੂੰ ਲਿਜਾ ਕੇ ਫੜਾ ਦੀ।
ਹੂੰ।
ਫੇਰ ਤੂੰ ਲਾਡੀ ਨਾਲ ਐਂ ਗੱਲ ਕਰੀ ਕਿ ਦੇਖੋ ਮੈਂ ਗੱਲ ਕਰਨੀ ਹੈ ਤੇਰੇ ਨਾਲ ਲਾਡੀ।
ਹਾਂਜੀ।
ਜਦੋਂ ਪੁੱਛੂਗਾ ਵੀ ਹਾਂ ਕੀ ਗੱਲ, ਕਿਉਂ ਗੱਲ ਚੰਗੀ ਵੀ ਹੈ ਤੇ ਮੈਨੂੰ ਐ ਵੀ ਡਰ ਵੀ ਲੱਗਦਾ ਤੇਰੇ ਤੋਂ ਵੀ ਕਰਨੀ ਚਾਹੀਦੀ ਹੈ ਕਿ ਨਹੀਂ।
ਹਾਂਜੀ।
ਚੱਲ ਕੇ ਛੱਡ, ਮੈਂ ਨਹੀਂ ਕਰਦੀ ਕਿ।
ਹੂੰ।
ਫਿਰ ਉਹ ਕਹੂਗਾ ਵੀ ਨਹੀਂ ਨਹੀਂ, ਤੂੰ ਗੱਲ ਕਰ। ਉਹ ਕਹੂ ਵੀ ਫਿਰ ਬਾਅਦ ਚ ਤੁਸੀਂ ਮੇਰੇ ਤੇ ਗੁੱਸਾ ਕਰੋਗੇ ਵੀ ਨਹੀਂ ਮੈਂ ਨਹੀਂ ਕਰਦੀ, ਤੂੰ ਉਹਨੂੰ ਐ ਕਹਿ ਦੀ।
ਹਾਂਜੀ। ਹੂੰ, ਓਕੇ।
ਫਿਰ ਉਸ ਤੋਂ ਬਾਅਦ ਜਦੋਂ ਉਹ ਤੀਜੀ ਵਾਰੀ ਪੁੱਛੂਗਾ ਨਾ, ਫਿਰ ਉਹਨੂੰ ਗੱਲ ਕਹੀ ਕਿ ਵੀ ਮੈਂ ਤਾਂ ਤੈਨੂੰ ਗੱਲ ਚਿੜੀ ਬਾਰੇ ਕਰਨੀ ਹੈ, ਆਪਣੀ ਜੀਤੀ ਬਾਰੇ ਗੱਲ ਕਰਨੀ ਹੈ।
ਹੂੰ। ਹਾਂਜੀ ਹਾਂਜੀ।
ਠੀਕ ਹੈ ਨਾ? ਜਦੋਂ ਤੂੰ ਉਹਨੂੰ ਜੀਤੀ ਬਾਰੇ ਆਖਤਾ, ਠੀਕ ਹੈ, ਤੇ ਜੀਤੀ ਬਾਰੇ ਗੱਲ ਕਰ, ਨਾਲੇ ਮੈਂ ਤੇਰੇ ਗੱਲ ਹੋਰ ਦੱਸਾਂ।
ਹੂੰ। ਹਾਂਜੀ।
ਆ ਜਿਹੜਾ ਆਪਾਂ ਕੋਡ ਰੱਖਿਆ ਹੋਇਆ ਨਾ ਚਿੜੀ, ਠੀਕ ਹੈ ਨਾ, ਇਹ ਉਹਨੂੰ ਨਾ ਪਤਾ ਲੱਗ ਜੇ।
ਹਾਂ ਹਾਂਜੀ ਡੈਡੀ। ਠੀਕ ਹੈ ਡੈਡੀ।
ਠੀਕ ਹੈ ਨਾ? ਇਹ ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਆਪਾਂ ਇਹਨੂੰ ਚਿੜੀ ਕਹਿ ਕੇ ਗੱਲ ਕਰਦੇ ਹਾਂ।
ਠੀਕ ਹੈ।
ਇਹ ਆਪਣੇ ਦੋਨਾਂ 'ਚ ਹੀ ਗੱਲਬਾਤ ਰਹਿਣੀ ਚਾਹੀਦੀ ਹੈ।
ਠੀਕ ਹੈ ਡੈਡੀ।
ਠੀਕ ਹੈ ਨਾ?
ਹਾਂਜੀ ਹਾਂਜੀ ਡੈਡੀ।
ਕਿ ਜਿਹੜੀ ਗੱਲ ਜੀਤੀ ਨੂੰ ਜਿਵੇਂ ਕੁਛ ਆ, ਤੂੰ ਸਾਰੀ ਗੱਲ ਜਿਵੇਂ ਤੈਨੂੰ ਸਮਝਾਈ ਹੈ, ਤੂੰ ਸਾਰੀ ਉਹਨੂੰ ਦਿਮਾਗ 'ਚ ਪਾ ਦੇ ਹੌਲੀ ਹੌਲੀ, ਉਹਦੇ ਕੰਨ ਦੇ ਵਿੱਚ ਧਿਆਨ ਨਾਲ ਗੱਲ ਪਾਉਣੀ ਹੈ।
ਠੀਕ ਹੈ ਡੈਡੀ।
ਜਦੋਂ ਫਿਰ ਸਾਰੀ ਗੱਲ ਉਹਨੂੰ ਦਿਮਾਗ ਤੇ ਚੜ ਗਈ, ਫਿਰ ਉਹਨੂੰ ਉਸ ਤੋਂ ਬਾਅਦ ਦੁੱਧ ਪਿਆਈ, ਨਾਲੇ ਉਹਨੂੰ ਗੱਲਾਂ ਸੋਚਣ ਤੇ ਵਿਚਾਰਨ ਤੇ ਉਹਨੂੰ ਖੁੱਲ੍ਹਾ ਛੱਡਦੀ, ਆਪ ਹੋ ਜੀ ਪਾਸੇ। ਠੀਕ ਹੈ ਨਾ?
ਠੀਕ ਹੈ।
ਫਿਰ ਉਹ ਇਕੱਲਾ ਬੈਠਾ ਆਪਦੀ ਗੱਲਾਂ ਸੋਚੂਗਾ, ਤੇ ਜੇ ਉਹਦੀ ਮਾਂ ਨਾ, ਮਾਂ ਉਹਦੇ ਕੋਲ ਜਾਣ ਲੱਗੀ ਤਾਂ ਮਾਂ ਨੂੰ ਪਿੱਛੇ ਕਰ ਲਈ।
ਹੂੰ। ਠੀਕ ਹੈ।
ਕਈ ਵਾਰੀ ਹੁੰਦਾ ਨਾ ਵੀ ਚੱਲ ਲਾਡੀ ਕੋਲੇ ਆਉਣ ਲੱਗਦੇ ਉਹਦੀ ਮਾਂ ਜਾਂ ਜੀਤੀ, ਉਹਨਾਂ ਨੂੰ ਪਿੱਛੇ ਉਲਝਾ ਲਈ, ਉਹਨੂੰ ਸੋਚਣ ਦੇ, ਟਾਈਮ ਲੈਣ ਦੇ। ਜਦੋਂ ਉਹਦੇ ਦਿਮਾਗ 'ਚ ਗੱਲ ਐਨ ਬੈਠ ਗਈ, ਫਿਰ ਉਸ ਤੋਂ ਬਾਅਦ ਫਿਰ ਉਹਨੂੰ ਮਾੜੀ ਮਾੜੀ ਗੱਲ ਚੀਜ਼ ਦਿਖਾਉਣਾ ਸ਼ੁਰੂ ਕਰੀ ਵੀ ਦੇਖ ਆਹ ਜੀਤੀ ਹੈ ਨਾ, ਇਹ ਜੀਤੀ ਦਾ ਤੂੰ ਤਾਂ ਇੰਨਾ ਕਰਦਾ, ਆਹ ਦੇਖ ਕਿਵੇਂ ਕਰ ਰਹੀ ਹੈ, ਇਹ ਚੀਜ਼ ਨਹੀਂ ਉਹ ਕਰਦੀ, ਇਹ ਤੇਰੇ ਨੂੰ ਆਪਣਾ ਨਹੀਂ ਸਮਝਦੀ। ਇਹਦੇ ਤੋਂ ਇੱਕ ਦੋ ਗੱਲਾਂ ਨਾ ਐਂ ਪੁੱਛ ਲਈ ਵੀ ਤੂੰ ਐਂ ਦੱਸ ਵੀ ਤੈਨੂੰ ਸਭ ਤੋਂ ਵੱਧ ਕੌਣ ਪਿਆਰਾ, ਤੇਰੀ ਮਾਂ ਕਿ ਤੇਰਾ ਭਰਾ?
ਹੂੰ।
ਠੀਕ ਹੈ ਨਾ? ਤੇ ਫਿਰ ਉਹ ਤਾਂ ਇਹੀ ਗੱਲ ਕਹੂਗੀ ਮੈਨੂੰ ਮਾਂ। ਫਿਰ ਬਸ ਇਹੀ ਗੱਲ ਤੂੰ ਲਾਡੀ ਦੇ ਦਿਮਾਗ 'ਚ ਪਾ ਦੇ।
ਬਸ ਠੀਕ ਹੈ ਡੈਡੀ।
ਠੀਕ ਹੈ ਨਾ? ਇਹ ਗੱਲਾਂ ਹੁਣ ਤੂੰ ਕਰਨੀਆਂ ਜਿਹੜੀਆਂ ਗੱਲਾਂ ਤੈਨੂੰ ਮੈਂ ਸਿਖਾਈਆਂ।
ਬਸ ਠੀਕ ਹੈ ਡੈਡੀ, ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਹੈ। ਮੈਨੂੰ ਪਤਾ ਸੀਗਾ ਤੁਸੀਂ ਕੁਛ ਨਾ ਕੁਛ ਰਾਏ ਮੈਨੂੰ ਜ਼ਰੂਰ ਦਿਓਗੇ। ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆ ਰਿਹਾ ਸੀ ਵੀ ਕੀ ਕਰਾਂ ਮੈਂ।
ਤੂੰ ਕੁਛ ਨਹੀਂ, ਹੁਣ ਤੂੰ ਟੈਨਸ਼ਨ ਨਾ ਲੈ, ਚੁੱਪ ਕਰਕੇ ਜਿਵੇਂ ਤੈਨੂੰ ਮੈਂ ਕਿਹਾ ਉਵੇਂ ਕਰ ਲਾ, ਆਪੇ ਸਭ ਕੁਛ ਗੱਲ ਹੋ ਜੂ।
ਬਸ ਠੀਕ ਹੈ ਡੈਡੀ।
ਇੱਧਰਲਾ ਵੀ ਮੈਂ ਹੱਲ ਕਰੀ ਜਾਨਾ, ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਾ ਇਹੀ ਗੱਲ ਕਰਨੀ ਆ ਵੀ ਉਹ ਜਿਹੜਾ ਮੁੰਡਾ ਜਿਹੜਾ ਵਿਆਹ ਜਿਹਦਾ ਦੇਖ ਕੇ ਆਇਆ, ਮੁੰਡਾ ਹੈਗਾ ਸੋਹਣਾ ਸੁਨੱਖਾ, ਚੰਗਾ ਭਲੇ ਘਰ ਦਾ।
ਹਾਂ ਹਾਂ। ਅੱਛਾ।
ਪਹਿਲੀ ਗੱਲ ਤਾਂ ਮੈਂ ਰੌਲਾ ਇਸੇ ਗੱਲ ਤੇ ਪਵਾ ਦੂੰ, ਉਹ ਮੁੰਡੇ ਨਾਲ ਇਹਦੀ ਬਣਨੀ ਨੀ, ਇਹਨੂੰ ਘਰੇ ਭਜਾ ਦੂਗਾ, ਠੀਕ ਹੈ ਨਾ?
ਹੂੰ।
ਇਹਦੇ ਨਾਲ ਤਲਾਕ ਹੋ ਜਾਊਗਾ। ਜੇ ਇੱਕ ਵਾਰੀ ਵਿਆਹ ਕਰਤਾ, ਫਿਰ ਉਦੋਂ ਮੁੜ ਕੇ ਫਿਰ ਕਹਾਂਗੇ ਆਪਾਂ ਭਾਈ ਉਹਨੇ ਤਾਂ ਥਾਂ ਥਾਂ ਤੇ ਕਿੱਥੇ ਵਿਆਹ ਕਰੀ ਚੱਲ ਗਏ।
ਹਾਂ।
ਪਹਿਲੇ ਵੀ ਮਾੜੇ ਹੋ ਗਏ, ਦੂਜੇ ਵੀ ਮਾੜੇ ਹੋ ਗਏ, ਹਨਾ? ਉਹ ਬਾਅਦ ਚ ਮੈਂ ਆਪੇ ਕਰੂੰਗਾ, ਉਹ ਮੇਰੀ ਸਾਰੀ ਚਿੰਤਾ ਕੀ ਤੇਰੀ ਨਹੀਂ।
ਠੀਕ ਹੈ ਡੈਡੀ।
ਠੀਕ ਹੈ ਨਾ? ਬਸ ਤੂੰ ਐਂ ਕਰ ਹੁਣ, ਤੂੰ ਆਪਦੇ ਹਿਸਾਬ ਨਾਲ ਕੇਰਾਂ ਨੂੰ।
ਬਸ ਠੀਕ ਹੈ।
ਤੇ ਇੱਕ ਗੱਲ ਹੋਰ, ਆਸੇ ਪਾਸੇ ਹੋ ਕੇ ਫੋਨ ਕਰਿਆ ਕਰ ਨਾ, ਸਾਹਮਣੇ ਫੋਨ ਵੀ ਨਾ ਕਰਿਆ ਕਰ ਮੈਨੂੰ।
ਹੂੰ। ਨਹੀਂ ਨਹੀਂ, ਮੈਂ ਤਾਂ ਆਸੇ ਪਾਸੇ ਹੋ ਕੇ ਫੋਨ ਕੀਤਾ ਵੀ ਆਸੇ ਪਾਸੇ ਦੇਖ ਕੇ ਵੀ ਕੋਈ ਹੈਗਾ ਤਾਂ ਨਹੀਂ ਹੈਗਾ, ਫੇਰ ਕੀਤਾ ਫੋਨ।
ਹਾਂ, ਤੇ ਆਪਣੇ ਕੋਡ ਵਰਡ ਆ ਨਾ ਜਿਹੜੇ, ਤੇ ਇਹ ਤੂੰ ਇਹੀ ਰੱਖੀ। ਇਹਦਾ ਨਾਂ, ਜੀਤੀ ਦਾ ਨਾਂ ਆਪਾਂ ਰੱਖਿਆ ਚਿੜੀ, ਤੇ ਜਿਹੜੀ ਤੇਰੀ ਸੱਸ ਆ ਉਹਦਾ ਨਾਂ ਰੱਖਿਆ ਆਪਾਂ ਕਾਂ।
ਹਾਂਜੀ। ਠੀਕ ਹੈ।
ਕਿਉਂਕਿ ਵੱਡਾ ਕਾਂ ਜਿਹੜਾ ਠੂੰਗਾ ਮਾਰਦਾ ਨਾ ਗੰਦ 'ਚ, ਉਹ ਕਾਂ ਉਹ।
ਹਾਂਜੀ ਡੈਡੀ, ਸਹੀ ਗੱਲ ਆ ਤੁਹਾਡੀ ਜਮਾਂ।
ਠੀਕ ਹੈ ਨਾ? ਬਸ ਜਦੋਂ ਗੱਲ ਕਰਨੀ ਆ, ਆਪਾਂ ਹੀ ਗੱਲ ਕਰਨੀ ਆ, ਉਹ ਕਾਂ, ਉਹ ਚਿੜੀ, ਬਸ।
ਠੀਕ ਹੈ ਡੈਡੀ।
ਚੰਗਾ ਪੁੱਤ।
ਠੀਕ ਹੈ। ਚੱਕ, ਡੈਡੀ ਨੇ ਤਾਂ ਵਧੀਆ ਰਾਏ ਦਿੱਤੀ ਹੈ ਮੈਨੂੰ। ਹੁਣ ਮੈਂ ਇਦਾਂ ਹੀ ਕਰੂੰਗੀ। ਜ਼ਮੀਨ ਤਾਂ ਮੈਂ ਆਪਦੇ ਪੁੱਤ ਦੀ ਜੀਤੀ ਦੇ ਨਾਮ ਲਵਾਉਣ ਨਹੀਂ ਦਿੰਦੀ ਇਹਨਾਂ ਨੂੰ।